ਕਦੇ ਇਸ ਗੱਲ ਪਿੱਛੇ ਡਿਬੇਟ ਹੋਈ ਹੈ ਕਿ ਜੱਟ ਸਿੱਖ, ਮਜਬੀ ਸਿੱਖ, ਰਮਦਾਸੀਆ ਸਿੱਖ, ਰਾਜਪੂਤ, ਛਤਰੀਆ, ਬ੍ਰਾਹਮਣ, ਕਿਹੜਾ ਬੰਦਾ ਕ੍ਰਿਸਚੀਅਨਿਟੀ ਨੂੰ ਅਪਣਾ ਰਿਹਾ ਹੈ? ਇਸ ਗੱਲ ਪਿੱਛੇ ਤੁਸੀਂ ਕਦੇ ਤੁਸੀਂ ਸ਼ਿਵ ਸੈਨਾ ਵਾਲੇ ਨੇ ਕਿਹਾ ਕਿ ਨਹੀਂ, ਅੱਜ ਮੈਂ ਪੰਜਾਬ ਦੇ ਵਿੱਚ ਖੜਾ ਹੋ ਕੇ ਗੱਲ ਕਹੂੰਗਾ? ਔਰ ਦੂਸਰੀ ਗੱਲ, ਕਿੱਥੇ ਮੈਂ ਕਿਸੇ ਮੌਲਾਂ ਦੇ ਵਿੱਚ ਇਹ ਨਹੀਂ ਦੇਖ ਰਿਹਾ ਕਿ ਚਾਰ ਸਾਹਿਬਜ਼ਾਦਿਆਂ ਦੀ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਉੱਥੇ ਦਿੱਤੀ ਹੋਵੇ। ਹਰ ਇੱਕ ਥਾਂ ਕ੍ਰਿਸਮਸ ਟਰੀ ਟੰਗ ਰੱਖਿਆ, ਸੈਂਟਾ ਕਲੌਸ ਗਿਫਟ ਦੇ ਰਹੇ ਹੈ। ਕਦੇ ਤੁਸੀਂ ਇਸ ਗੱਲ ਪਿੱਛੇ ਲੜੇ ਹੋ? ਕਦੇ ਇਸ ਗੱਲ ਪਿੱਛੇ ਪ੍ਰਸ਼ਾਸਨ ਨੂੰ ਮੈਮੋਰੈਂਡਮ ਦਿੱਤਾ ਹੈ ਕਿ ਅੱਜ ਸਾਡੇ ਪੰਜਾਬ ਦੇ ਵਿੱਚ ਇਹ ਘਾਣ ਹੋ ਰਿਹਾ ਹੈ?
ਗੁਰੂ ਗੋਬਿੰਦ ਸਿੰਘ ਨਾਲ ਭਿੰਡਰਾਂਵਾਲੇ ਨੂੰ ਨਾ ਜੋੜੋ। ਗੁਰੂ ਗੋਬਿੰਦ ਸਿੰਘ ਇੱਕ ਤਰ੍ਹਾਂ ਗੁਰੂ ਨੇ, ਦੇਵ ਨੇ, ਉਹ ਇੱਕ ਅਵਤਾਰ ਪੈਦਾ ਹੋਏ ਸੀਗੇ। ਇਹ ਅਵਤਾਰ ਨਹੀਂ ਹੈ, ਇਹਨਾਂ ਨੇ ਤਾਂ ਬਹੁਤ ਹਿੰਦੂ ਸਿੱਖਾਂ ਦਾ ਘਾਣ ਕਰਵਾਤਾ। ਜੋ ਸਾਡੇ ਖਾਲਿਸਤਾਨ ਦੀ ਆ ਕੇ ਗੱਲ ਕਰਕੇ ਸਾਡਾ ਨਾ ਅਸੀਂ ਹਿੰਦੂ ਨਾ ਅਸੀਂ ਮੁਸਲਮਾਨ, ਸਾਡੀ ਮੰਜ਼ਿਲ ਖਾਲਿਸਤਾਨ। ਜੇ ਅਸੀਂ ਫਤਿਹ ਸਾਹਿਬ ਜੀ ਦੀ ਗੱਲ ਕਰੀਏ, ਜਿਨ੍ਹਾਂ ਨੂੰ ਸਰਹੰਦ ਦੇ ਵਿੱਚ ਜਦੋਂ ਉਹਨਾਂ ਚਿਣਨਾ ਜਾਣਾ ਸੀਗਾ ਤਾਂ ਉਹਨਾਂ ਦੀ ਉਮਰ ਕਿੰਨੀ ਸੀਗੀ? ਮਹਿਜ ਉਹਨਾਂ ਦੀ 8 ਤੋਂ 10 ਸਾਲ ਦੀ ਉਮਰ ਸੀ। ਤੇ ਬਹੁਤ ਵੱਡੀ ਗੱਲ ਕਹਿਣ ਲੱਗਾ, ਉਹਨਾਂ ਨੂੰ ਜਦੋਂ ਚਿਣਨਾ ਸੀਗਾ ਕਿ ਜੰਗ ਧਰਮਾਂਤਰਨ ਕਰ ਲੈ, ਕਿ ਇਸਲਾਮ ਧਰਮ ਕਬੂਲ ਕਰ ਲੈ, ਉਸ ਵਕਤ ਦੀ ਸਰਕਾਰਾਂ ਬਹੁਤ ਕੁਝ ਕਰਦੀਆਂ ਸੀ। ਜਿੱਦਾਂ ਅੱਜ ਦੇ ਟਾਈਮ ਦੀ ਕੋਈ ਸਰਕਾਰ ਆ, ਉਸ ਟਾਈਮ ਉਹਨਾਂ ਦਾ ਤਾਨਾਸ਼ਾਹੀ ਰਾਜ ਹੁੰਦਾ ਸੀਗਾ। ਕਿ ਯਾਨੀ ਕਿ ਗੁਰੂ ਗੋਬਿੰਦ ਸਿੰਘ ਨੇ ਆਪਣੇ ਬੱਚਿਆਂ ਨੂੰ ਯਾਨੀ ਕਿ ਨਿਛਾਵਰ ਕਰਤਾ, ਬੱਚਿਆਂ ਨੂੰ ਆਪਣਿਆਂ ਨੂੰ ਮਰਵਾ ਦਿੱਤਾ, ਸ਼ਹੀਦ ਕਰਵਾ ਦਿੱਤਾ, ਉਹ ਉੱਥੇ ਮੁਗਲਾਂ ਦੇ ਕੋਲ ਪਹੁੰਚਿਆ ਨਹੀਂ। ਪਰ ਕਹਿੰਦੇ ਨੇ ਕਿ ਚਾਰ ਬੱਚੇ ਜੇ ਉਹਨੇ ਵਾਰੇ ਨੇ ਤਾਂ ਜੀਵਤ ਕਈ ਹਜ਼ਾਰ ਨੇ। ਜੇ ਉਹਦੇ ਤੇ ਗੁਲੇਲ ਦੇ ਨਾਲ ਉਹਦੇ ਵੱਟੇ ਮਾਰੇ ਜਾਣ, ਉਹਦੀ ਅੱਖ ਫੋੜੀ ਜੇ, ਉਹਦੀ ਅੱਖ ਚੋਂ ਖੂਨ ਨਿਕਲਦਾ ਹੋਵੇ, ਇਹ ਕਿੱਡੀ ਮਤਲਬ ਨਿਰਮਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿੱਦਾਂ ਦਰਿੰਦਗੀ। ਮਤਲਬ ਮੈਂ ਸੋਚਦਾ ਮੇਰੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਇਹ ਖਾਲਸਾ ਪਿਓਰਿਟੀ ਹੋ ਜਾਂਦਾ, 100% ਪਿਓਰ, ਜਿਹਦੇ ਵਿੱਚ ਤਾਨਾਸ਼ਾਹੀ ਦਾ ਮੈਟਰ ਕੀ ਹੈ? ਜੇ ਕਿਸੇ ਨੇ ਬਲਾਤਕਾਰ ਕਰਤਾ ਜਾਂ ਕਿਸੇ ਨੇ ਕੋਈ ਚੋਰੀ ਚਕਾਰੀ ਕਰਤੀ, ਉਹਨੂੰ ਮੌਕੇ ਤੇ ਹੀ ਸਜ਼ਾ ਦਿੱਤੀ ਜਾਂਦੀ ਹੈ, ਜਿਹਦਾ ਅਰਬ ਸਟੇਟ ਦੇ ਵਿੱਚ ਹੁੰਦਾ ਆ। ਇੰਡੀਆ 'ਚ ਇੰਨਾ ਕ੍ਰਾਈਮ ਹੈ ਕਿ 6-6 ਸਾਲ ਦੀ ਕੁੜੀ ਦਾ ਰੇਪ ਹੋ ਜਾਂਦਾ ਆ, ਇੱਥੇ ਫਿਰ ਵੀ ਨਿਆਂ ਮੰਗਦੇ ਅਸੀਂ, 10-10 ਸਾਲ ਤੱਕ ਬੰਦਾ ਪੈਰੋਲ ਤੇ ਬਾਹਰ ਆ ਜਾਂਦਾ ਆ।
ਅੱਜ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਤੁਸੀਂ ਉਹਨਾਂ ਦੀ ਖਾਲਸਾ ਦੀ ਸਜਾਈ ਹੋਈ ਫੌਜ ਨੂੰ, ਜਿਹੜੇ ਆ ਚਾਰ ਸਾਹਿਬਜ਼ਾਦਿਆਂ ਨੂੰ ਤੁਸੀਂ ਸ਼ਰਧਾਂਜਲੀ ਤਾਂ ਦੇ ਰਹੇ ਹੋ, ਪਰ ਜਿਹੜੇ ਬੀਤੇ ਦਿਨ ਨਾਰਮਲ ਦਿਨ ਹੁੰਦੇ ਆ, ਆਪਸ ਵਿੱਚ ਤੁਹਾਡੀ ਤਕਰਾਰਬਾਜ਼ੀ ਇੰਨੀ ਕਿਉਂ ਰਹਿੰਦੀ ਹੈ? ਮੇਨ ਸਵਾਲ ਇਹ ਹੈ ਮੇਰਾ।
ਜੇ ਕ੍ਰਿਸਮਸ ਜੇ ਮਨਾਉਂਦੇ ਨੇ ਤਾਂ ਕੋਈ ਵਕਤ ਸੀਗਾ ਕਿ ਅੱਜ ਤੋਂ ਅਸੀਂ 4 ਸਾਲ ਪਿੱਛੇ ਚੱਲ ਜਾਈਏ ਤਾਂ 3 ਲੱਖ ਬੰਦਾ ਸੀਗਾ ਕ੍ਰਿਸਚਨ ਦਾ ਪੰਜਾਬ ਦੇ ਵਿੱਚ, ਅੱਜ 10 ਲੱਖ ਦੇ ਨੇੜੇ ਪਹੁੰਚ ਗਿਆ।
ਤੁਸੀਂ ਉਹੀ ਗੱਲ ਕਹਿ ਦਿੱਤੀ ਕਿ ਖਾਲਿਸਤਾਨ ਸਾਨੂੰ ਨਹੀਂ ਚਾਹੀਦਾ। ਖਾਲਿਸਤਾਨ ਤਾਂ ਆ ਗਿਆ। ਜਦੋਂ ਖਾਲਿਸਤਾਨ ਸੀ ਤਾਂ ਉਹਨਾਂ ਦੇ ਰਣਜੀਤ ਸਿੰਘ ਜੀ ਦੇ ਬੇਟੇ ਦੁਲੀਪ ਸਿੰਘ ਜੀ ਨੂੰ ਕ੍ਰਿਸਚਨ ਬਣਾ ਕੇ ਉਹਨਾਂ ਨੂੰ ਭੇਜ ਦਿੱਤਾ ਗਿਆ ਸੀਗਾ। ਉਹ ਤੋਂ ਮਾਤਾ ਜਿੰਦਾ ਨੇ ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਉਹ ਰਾਜ ਵਾਪਸ ਲਿਆ ਦੇ, ਤੇਰੇ ਕੇਸ ਮੈਨੂੰ ਵਾਪਸ ਲਿਆ ਦੇ, ਮੈਂ ਖਾਲਿਸਤਾਨ ਦੁਬਾਰਾ ਚੱਲੂੰਗਾ। ਤੁਸੀਂ ਕਹਿੰਦੇ ਹੋ ਵੀ ਖਾਲਿਸਤਾਨ ਸਾਨੂੰ ਨਹੀਂ ਚਾਹੀਦਾ, ਉਹ ਤਾਂ ਆ ਚੁੱਕਿਆ।
ਮੈਂ ਕ੍ਰਿਸਚਨ ਵੱਲ ਜਾ ਰਿਹਾ, ਜੇ ਜਾ ਰਹੇ ਹੋ ਨਾ ਤਾਂ ਪਿੱਛੋਂ ਤੁਸੀਂ ਕੌਰ ਦਾ ਸ਼ਬਦ ਉਡਾ ਦਿਓ, ਤੁਸੀਂ ਸਿੰਘ ਦਾ ਸ਼ਬਦ ਉਡਾ ਦਿਓ। ਜੇ ਕੱਟੜ ਦਾ ਚਾਹੀਦੀ ਤੁਹਾਨੂੰ, ਤੁਸੀਂ ਗੋਂਸਾਲਵਿਸ ਲਾਓ, ਫਰਨਾਂਡਿਸ ਲਾਓ, ਥੋਮਸ ਲਾਓ, ਤੁਸੀਂ ਤਾਂ ਲਾਉਂਦੇ ਨਹੀਂ ਪਏ, ਕਿਉਂਕਿ ਤੁਹਾਨੂੰ ਰਾਖਵੇਂ ਕੋਟੇ ਚਾਹੀਦੇ ਨੇ।
ਹੁਣ ਮੈਂ ਕਰ ਗਿਆ,
ਨਹੀਂ ਨਹੀਂ, ਤੁਸੀਂ ਉੱਥੇ ਜਾ ਕੇ ਵਿਰੋਧ ਕੀਤਾ ਵੀ ਹਾਂ ਇਹ ਕੀ ਹੋ ਰਿਹਾ?
ਮੈਨੂੰ ਵੀ ਕੱਲ੍ਹ ਹੀ ਲੱਗਿਆ ਪਤਾ, ਮੈਂ ਕਿਉਂਕਿ ਐਡੀ ਵੱਡੀ ਗੱਲ 'ਚ ਮੈਨੂੰ ਦਿਮਾਗ 'ਚ ਮੇਰੇ ਬੜੀ ਕਿ ਵਰਲਡ ਲੈਵਲ ਦੀ ਸਭ ਤੋਂ ਵੱਡੀ ਚਰਚ ਵੀ ਸਾਡੀ ਕਪੂਰਥਲੇ ਬਣਨ ਜਾ ਰਹੀ ਹੈ, ਪੰਜਾਬ 'ਚ ਕਿਉਂ ਬਣ ਰਹੀ ਹੈ? ਮੈਂ ਉਹਦੀ ਗੱਲ ਕਿਉਂ ਕਰਾਂ ਬਾਰ-ਬਾਰ, ਨਾ ਮੈਨੂੰ ਮਤਲਬ ਹੈ।
ਨਹੀਂ, ਮੇਰਾ ਸਵਾਲ ਔਰ ਆਖਰੀ ਸਵਾਲ ਹੈ ਤੁਹਾਡੇ ਤੋਂ, ਸਮਾਂ ਦੀ ਬੜੀ ਪਾਬੰਦੀ ਹੈ, ਕਿ ਸ਼ਿਵ ਸੈਨਾ ਨੇ ਕਦੇ ਇਸ ਗੱਲ ਪਿੱਛੇ ਮੈਮੋਰੈਂਡਮ ਦਿੱਤਾ ਹੈ ਕਿ ਕੋਈ ਫਲਾਣੇ ਧਰਮ ਦਾ ਬੰਦਾ ਫਲਾਣੇ ਧਰਮ ਦੇ ਵਿੱਚ ਜਾ ਰਿਹਾ ਹੈ, ਉਹ ਧਰਮ ਇਦਾਂ ਦਾ ਹੈ ਕਿ ਸਾਡੇ ਹੀ ਇਤਿਹਾਸ ਤੋਂ ਸਾਨੂੰ ਵਾਂਝੇ ਕਰ ਦਿੰਦਾ ਹੈ, ਚਾਹੇ ਉਹ ਸਨਾਤਨ ਧਰਮ ਹੈ, ਚਾਹੇ ਉਹ ਸਿੱਖ ਧਰਮ ਹੈ। ਸਿੱਖ ਧਰਮ ਦੇ ਵਿੱਚ ਵੱਖ-ਵੱਖ ਜਾਤਾਂ ਨੇ, ਵੱਖ-ਵੱਖ ਧਰਮ ਨੇ।
ਪੰਜਾਬ ਦੇ ਵਿੱਚ ਕਹਿੰਦੇ ਨੇ ਕਿ ਚੌਂਕੀਆਂ ਲੱਗਦੀਆਂ ਨੇ, ਸਵਾਰੀਆਂ ਆਉਂਦੀਆਂ ਨੇ ਬਾਬਿਆਂ ਦੀਆਂ, ਤਾਂ ਇਹਨਾਂ ਦੇ ਵਿੱਚ ਵੀ ਯਸ਼ੂ ਮਸੀਹ ਵਾਲੇ ਪਾਸੇ ਵੀ ਕਹਿੰਦੇ ਸਵਾਰੀਆਂ ਆਉਂਦੀਆਂ ਨੇ। ਮੈਂ ਆਪਣੀ ਅੱਖੀ ਸਪੈਸ਼ਲ ਕਿਸੇ ਘਰੇ ਜਾ ਕੇ ਦੇਖਿਆ ਸੀਗਾ ਕਿ ਫੋਟੋਆਂ ਨੂੰ ਚੱਕ ਚੱਕ ਕੇ, ਭੋਲੇਨਾਥ ਦੀ ਫੋਟੋ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਨੂੰ ਚੱਕ ਕੇ ਬਾਹਰ ਮਾਰਿਆ। ਮੈਨੂੰ ਦੁੱਖ ਇਸ ਚੀਜ਼ ਦਾ ਆਇਆ ਕਿ ਸਨਾਤਨੀ ਤਿਲਕ ਲਾ ਕੇ ਤਾਂ ਜਾਏਗਾ ਨਹੀਂ ਉੱਥੇ, ਜੋ ਸੱਚਾਈ ਹੈ, ਪਰ ਪਗੜੀਧਾਰੀ ਬੰਦੇ ਜ਼ਰੂਰ ਜਾ ਰਹੇ, ਲਾਲ ਲਾਲ ਪੱਗਾਂ ਬੰਨ੍ਹ ਕੇ ਆਪਣੇ ਆਪ ਨੂੰ ਉੱਥੇ ਦਿਖਾ ਰਹੇ ਨੇ ਕਿ ਅਸੀਂ ਤਾਂ ਯਸ਼ੂ ਮਸੀਹ ਦੇ, ਅਸੀਂ ਮਤਲਬ ਉਹਨਾਂ ਨੂੰ ਮੰਨਦੇ ਹਾਂ। ਤੇ ਗੁਰੂਆਂ ਨੇ ਜਿਹੜੀ ਕੁਰਬਾਨੀ ਤੁਹਾਡੇ ਲਈ ਦਿੱਤੀ ਆ, ਤੁਸੀਂ ਅੱਗੇ ਤੋਂ ਅੱਗੇ ਤੁਸੀਂ ਆਏ ਹੋ ਨਾ, ਉਹਨਾਂ ਲਈ ਕੁਰਬਾਨੀ ਦੇਣ ਵਾਲੇ ਤੁਹਾਡੇ ਲਈ ਬੈਠੇ, ਤੁਹਾਡੇ ਬੱਚੇ ਅੱਜ ਜੀਵਤ ਨੇ, ਕੌਣ ਨੇ? ਜਾਂ ਤਾਂ ਤੁਸੀਂ ਆਪਣਾ ਨਾਂ ਹੀ ਬਦਲ ਲਓ, ਨਾਮ ਹੀ ਬਦਲ ਲਓ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਆਕਾਸ਼, ਔਰ ਇਸ ਵਕਤ ਅਸੀਂ ਜਿਹਦੀ ਇੰਟਰਵਿਊ ਕਰਨ ਵਾਸਤੇ ਆਏ ਹਾਂ ਉਹ ਹਿੰਦੂ ਨੇਤਾ, ਬਹੁਤ ਵੱਡੇ ਹਿੰਦੂ ਨੇਤਾ ਨੇ, ਹੇਮੰਤ ਪ੍ਰਤਾਪ ਠਾਕੁਰ ਜੀ ਅੱਜ ਸਾਡੇ ਨਾਲ ਇਸ ਸੈਸ਼ਨ ਦੇ ਵਿੱਚ ਹੋਣ ਵਾਲੇ ਹੈ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਹੈ, ਛੋਟੇ ਜਿਹੜੇ ਚਾਰ ਸਾਹਿਬਜ਼ਾਦੇ ਸੀਗੇ ਉਹਨਾਂ ਦੀ ਜਿਹੜੀ ਸ਼ਹਾਦਤ ਹੈ, ਉਹ ਇਸ ਸ਼ਹਾਦਤ ਦੇ ਵਿੱਚ, ਇਸ ਦੁੱਖ ਦੇ ਵਿੱਚ, ਇਸ ਸ਼ੋਕ ਦੇ ਵਿੱਚ ਸਾਰਾ ਹਿੰਦੁਸਤਾਨ, ਸਾਰਾ ਜਹਾਨ ਜਿਹੜਾ ਉਹ ਡੁੱਬਿਆ ਹੋਇਆ ਹੈ। ਇਹਦੇ ਵਿੱਚ ਕੁਛ ਅਨਦਰ ਧਰਮ ਦੇ ਜਿਹੜੇ ਤਿਉਹਾਰ ਨੇ ਉਹ ਵੀ ਮਨਾਏ ਜਾ ਰਹੇ ਨੇ, ਉਹ ਖੁਸ਼ੀਆਂ ਦਾ ਵੇਲਾ ਹੈ, ਇੱਥੇ ਸ਼ੋਕ ਦੇ ਵਿੱਚ ਸਾਰੇ ਲੀਨ ਨੇ। ਇਸੇ ਸਿਲਸਿਲੇ ਦੇ ਵਿੱਚ ਸਾਡੇ ਨਾਲ ਹੇਮੰਤ ਪ੍ਰਤਾਪ ਠਾਕੁਰ ਜੀ ਮੌਜੂਦ ਹੈ, ਅਸੀਂ ਗੱਲਬਾਤ ਕਰਾਂਗੇ। ਠਾਕੁਰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਮੇਰੇ ਵੱਲ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗੇ ਵਸੁੰਧਰਾ, ਜੈ ਮਹਾਰਾਣਾ।
ਠਾਕੁਰ ਸਾਹਿਬ, ਸਵਾਲ ਪਹਿਲਾ ਇਹੀ ਹੈ ਕਿ <clears throat> ਤੁਸੀਂ ਕਿੱਦਾਂ ਦੇਖਦੇ ਹੋ ਵੀ ਜਿਹੜੇ ਚਾਰ ਸਾਹਿਬਜ਼ਾਦੇ ਦੀ ਸ਼ਹਾਦਤ ਹੈ, ਸਾਰਾ ਮਤਲਬ ਪੂਰਾ ਵਰਲਡ ਮੈਂ ਕਹਿੰਦਾ ਜੀ ਇਹ ਸ਼ੋਕ ਦੇ ਵਿੱਚ ਲੀਨ ਹੋ ਜਾਂਦਾ ਕਿ ਉਹਨਾਂ ਨੇ ਕਿੱਦਾਂ ਸਰਦੀ ਕੱਟੀ ਠੰਡੇ ਬੁਰਜ ਦੇ ਵਿੱਚ ਰਹਿ ਕੇ ਬਹੁਤ ਕੁਝ ਦੇਖਿਆ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰੇ ਪੁੱਤ ਵਾਰ ਦਿੱਤੇ। ਤੁਸੀਂ ਸੋਚ ਕੀ ਰੱਖਦੇ ਹੋ ਇਸ ਬਾਰੇ? ਮਤਲਬ ਤੁਸੀਂ ਇਸ ਮੌਕੇ ਤੇ ਇੰਟਰਵਿਊ ਦੇਣ ਦਾ ਕਿੱਦਾਂ ਮਤਲਬ ਪ੍ਰਣ ਲਿਆ ਔਰ ਤੁਹਾਡੀ ਕੀ ਮਤਲਬ ਆਈਡੀਓਲੋਜੀ ਕੀ ਕਹਿੰਦੀ ਹੈ ਇਸ ਟਾਈਮ ਦੇ ਉੱਤੇ ਕਿ ਜਿਹੜੇ ਤਿਉਹਾਰ ਇੱਕ ਸ਼ੋਕ ਦਾ ਤਿਉਹਾਰ ਹੈ, ਦੂਸਰੇ ਪਾਸੇ ਲੋਕ ਖੁਸ਼ੀ ਮਨਾਉਂਦੇ ਨੇ, ਉਹਨਾਂ ਦੇ ਵੀ ਤਿਉਹਾਰ ਹੈ, ਇਸ ਪਿੱਛੇ ਤੁਹਾਡੀ ਕੀ ਦਲੀਲ ਹੈ?
ਦੇਖੋ, ਮੇਰਾ ਤਾਂ ਪਹਿਲਾਂ ਤਾਂ ਪੰਜਾਬ ਦੇ ਵਾਸੀਆਂ ਨੂੰ ਇੱਕ ਬੇਨਤੀ ਹੈ, ਇੱਕ ਵਿਨਮਰ ਪ੍ਰਾਰਥਨਾ ਵੀ ਉਹਨਾਂ ਨੂੰ ਹੱਥ ਜੋੜ ਕੇ ਕਿ ਪੰਜਾਬ ਦੀ ਧਰਤੀ ਹਮੇਸ਼ਾ ਤੋਂ ਸੁਲਗਦੀ ਆ ਰਹੀ ਹੈ। ਇੱਥੇ ਬਹੁਤ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ। ਇਸ ਧਰਤੀ 'ਤੇ ਕਿੰਨਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ, ਕਿੰਨਾਂ ਦੇ ਲਈ ਦਿੱਤੀ ਹੈ, ਇਹ ਸਭ ਤੋਂ ਵੱਡਾ ਜਾਂਚ ਦਾ ਵਿਸ਼ਾ ਵੀ ਹੁੰਦਾ ਆ। ਲੋਕਾਂ ਨੂੰ ਸਮਝ ਨਹੀਂ ਇਸ ਚੀਜ਼ ਦੀ ਕਿ ਲੋਕੀ ਕੀ ਕਰਦੇ ਨੇ ਕਿ ਚਲੋ ਜੇ ਤਿਉਹਾਰ ਮਨਾਉਣਾ ਮਨਾਓ, ਕਿਸੇ ਨੇ ਖੁਸ਼ੀ ਮਨਾਉਣੀ, ਲੋਕਤੰਤਰ ਹੈ, ਕਿਸੇ ਕੋ ਹਰ ਇੱਕ ਕੋਲ ਰਾਈਟ ਹੈ, ਉਹ ਧਰਮਾਂਤਰਨ ਵੀ ਕਰ ਸਕਦਾ ਆ ਜਾਂ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ।
ਤੇ ਫਿਰ ਵੀ ਮੈਂ ਗੱਲ ਕਹਿਣਾ ਚਾਹੁੰਦਾ ਕਿ ਜੇ ਛੋਟੇ ਸਾਹਿਬਜ਼ਾਦਿਆਂ ਨੇ ਪੋਹ ਦਾ ਮਹੀਨਾ ਚੱਲ ਰਿਹਾ, ਜੇ ਸਟਾਰਟਿੰਗ 7 ਦਸੰਬਰ ਤੋਂ ਲੈ ਕੇ ਜੇ ਆਪਣੀ 31 ਦਸੰਬਰ ਤੱਕ ਜੋ ਜੋ ਚੀਜ਼ਾਂ ਇੱਥੇ ਭਾਣਾ ਵਾਪਰਿਆ ਗਿਆ ਵਾ, ਜਾਂ ਮਾਛੀਵਾੜਾ ਜੰਗਲਾਂ ਤੋਂ ਲੈ ਕੇ ਜਾਂ ਹਰ ਇੱਕ ਜੇ ਪੌਂਟਾ ਸਾਹਿਬ ਤੋਂ ਜਿੱਥੋਂ ਉਹਨਾਂ ਜਨਮ ਹੋਇਆ, ਜਾਂ ਪੰਜਾਬ ਤੋਂ ਜੋ ਜੋ ਜਿੱਥੇ ਜਿੱਥੇ ਜੋ ਜੋ ਹੋਇਆ, ਵਿਛੋੜਾ ਸਾਹਿਬ ਗੁਰਦੁਆਰੇ ਤੱਕ ਦੀ ਆਪਾਂ ਜੋ ਕਹਾਣੀ ਹੈ ਉਹ ਕਿਸ ਬਿਹਾਫ 'ਤੇ, ਮਾਤਾ ਗੁਜਰੀ ਜੀ ਤੋਂ ਲੈ ਕੇ ਸਰਹੰਦ ਦੇ ਕੰਧਾਂ ਦੇ ਵਿੱਚ ਕੀ ਕੀ ਹੋਇਆ, ਕੀ ਕੀ, ਲੋਕਾਂ ਨੂੰ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ। ਅੱਜ ਦੀ ਸੁਸਾਇਟੀ ਜਿਹੜੀ ਹੈ, ਅੱਜ ਦਾ ਜਿਹੜਾ ਯੂਥ ਹੈ, ਇੱਧਰਲੇ ਪਾਸੇ ਨਹੀਂ ਤੁਰਦਾ, ਸੋਸ਼ਲ ਨੈਟਵਰਕਿੰਗ ਵਾਲੇ ਪਾਸੇ ਤੁਰਦਾ ਆ, ਜਾਂ ਕੋਈ ਵੀਡੀਓ ਇੰਸਟਾਗ੍ਰਾਮ 'ਤੇ ਪਾਤੀ ਜੀ, ਹਾਸਾ ਖੇਡ ਲਿਆ। ਪਰ ਇਹਦੇ ਨਾਲ ਨਾਲ ਇੱਕ ਲਾਫਿੰਗ ਬੁੱਧਾ ਚੱਲ ਪੈਂਦਾ ਆ ਸੈਂਟਾ ਕਲੋਜ਼ ਦਾ। ਮੈਂ ਲਾਫਿੰਗ ਬੁੱਧਾ ਤਾਂ ਕਹੂੰਗਾ ਸੈਂਟਾ ਕਲੋਜ਼ ਦਾ, ਲੋਕਾਂ ਨੇ ਇੱਕ ਢੋਂਗ ਵੀ ਬਣਾਇਆ ਹੋਇਆ ਵਾ ਕਿ ਉਹਨੂੰ ਯਾਨੀ ਮਾਸਕ ਪਾ ਕੇ ਉਹ ਸੈਂਟਾ ਕਲੋਜ਼ ਨੂੰ ਯਾਨੀ ਕਿ ਉਹਦੀ ਬੇਅਦਬੀ ਉਹਦੀ ਵੀ ਕੀਤੀ ਜਾ ਰਹੀ ਹੈ, ਉਹਨੂੰ ਲਿਆ ਕੇ ਉਹਨੂੰ ਨਚਾਇਆ ਜਾ ਰਿਹਾ, ਭੰਗੜੇ ਪਵਾਏ ਜਾ ਰਹੇ ਨੇ।
ਨਹੀਂ, ਉਹਦੇ 'ਚ ਕੀ ਬੇਅਦਬੀ ਹੈ ਜੀ?
ਦੇਖੋ, ਇਹ ਬਾਹਰਲਿਆਂ, ਇਹ ਵੈਸਟਰਨ ਕਲਚਰ ਦਾ ਤਿਉਹਾਰ ਹੈ, ਇਹ ਸਾਡੀ ਸੱਭਿਅਤਾ ਦਾ ਨਹੀਂ ਹੈਗਾ। ਜੇ ਸਾਡੀ ਸਨਾਤਨ ਦੀ ਸੱਭਿਅਤਾ ਦੀ ਗੱਲ ਕਰੀਏ ਤਾਂ ਸਾਡੇ ਲਈ ਜਿਹੜੀ ਕੁਰਬਾਨੀਆਂ ਦੇਣ ਵਾਲੇ ਨੇ ਗੁਰੂ ਗੋਬਿੰਦ ਸਿੰਘ ਦੇ ਚਾਰ ਬੱਚੇ ਨੇ।
ਅੱਛਾ ਜੀ।
ਲੋਕੀ ਗੱਲਾਂ ਕਰਦੇ ਨੇ ਜਾਂ ਅੱਜ ਦੇ ਟਾਈਮ 'ਚ ਕੋਈ ਨਾ ਕੋਈ ਗੱਲ ਬੋਲ ਦਿੰਦਾ ਆ ਕਿ ਯਾਨੀ ਕਿ ਗੁਰੂ ਗੋਬਿੰਦ ਸਿੰਘ ਨੇ ਆਪਣੇ ਬੱਚਿਆਂ ਨੂੰ ਯਾਨੀ ਕਿ ਨਿਛਾਵਰ ਕਰਤਾ, ਬੱਚਿਆਂ ਨੂੰ ਆਪਣਿਆਂ ਨੂੰ ਮਰਵਾ ਦਿੱਤਾ, ਸ਼ਹੀਦ ਕਰਵਾ ਦਿੱਤਾ, ਉਹ ਉੱਥੇ ਮੁਗਲਾਂ ਦੇ ਕੋਲ ਪਹੁੰਚਿਆ ਨਹੀਂ। ਪਰ ਕਹਿੰਦੇ ਨੇ ਕਿ ਚਾਰ ਬੱਚੇ ਜੇ ਉਹਨੇ ਵਾਰੇ ਨੇ ਤਾਂ ਜੀਵਤ ਕਈ ਹਜ਼ਾਰ ਨੇ, ਤੇ ਜੀਵਤ ਕਈ ਹਜ਼ਾਰ ਨੇ, ਉਹਨਾਂ ਵਿੱਚ ਤੁਸੀਂ ਵੀ ਹੋ ਜਾਂ ਤੁਹਾਡੇ ਆਪਣੇ ਪੂਰਵਜ ਹੋਣਗੇ ਜਾਂ ਸਾਡੇ ਪੂਰਵਜ, ਉਹਨਾਂ ਤੋਂ ਬਾਅਦ ਅਸੀਂ ਆਏ ਹਾਂ, ਤਾਂ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਜੇ ਆਪਾਂ ਗੱਲ ਕਰੀਏ ਬਾਬਾ ਅਜੀਤ ਸਿੰਘ ਜੀ ਦੀ, ਤੇ 7 ਦਸੰਬਰ ਨੂੰ ਜੇ ਉਹਨਾਂ ਦੀ ਯਾਨੀ ਕਿ ਅਸਲ ਦੇ ਵਿੱਚ ਵਰਲਡ ਲੈਵਲ ਦਾ ਇੱਕ ਰਿਕਾਰਡ ਹੈ, ਉਹਨਾਂ ਦੇ ਸਰੀਰ ਦੇ ਉੱਪਰ 300 ਜ਼ਖਮ, 300 ਦੇ ਵਿੱਚੋਂ ਦੀ ਘੱਟੋ ਘੱਟ 80 ਤੋਂ 90 ਤੀਰ ਵੱਜੇ ਹੋਏ ਸੀਗੇ। ਜੇ ਭੀਸ਼ਮ ਪਿਤਾਮਾ ਦੀ ਗੱਲ ਕਰੀਏ ਅਸੀਂ ਤ੍ਰੇਤਾ ਯੁੱਗ ਦੇ ਅਕੋਰਡਿੰਗ ਪਾਂਡਵਾਂ ਦੇ ਟਾਈਮ ਦੀ, ਤਾਂ ਇੰਨੇ ਤੀਰ ਤਾਂ ਉਹਨਾਂ ਦੇ ਵੀ ਨਹੀਂ ਵੱਜੇ ਸੀਗੇ। ਤੇ ਮੈਂ ਕਹਿੰਦਾ ਕਿ ਇੱਕ 18 ਸਾਲ ਦੇ ਬੰਦੇ ਦੇ ਜਾਂ ਉਸ ਵਕਤ ਦੇ ਜਾਂ ਇੰਨੇ ਤੀਰ ਵੱਜੇ ਹੋਣ, ਤਾਂ ਦੂਸਰੇ ਪਾਸੇ ਜੇ ਅਸੀਂ ਫਤਿਹ ਸਾਹਿਬ ਜੀ ਦੀ ਗੱਲ ਕਰੀਏ, ਜਿਨ੍ਹਾਂ ਨੂੰ ਸਰਹੰਦ ਦੇ ਵਿੱਚ ਜਦੋਂ ਉਹਨਾਂ ਚਿਣਿਆ ਜਾਣੀ ਚਿਣਨਾ ਜਾਣਾ ਸੀਗਾ, ਤਾਂ ਉਹਨਾਂ ਦੀ ਉਮਰ ਕਿੰਨੀ ਸੀਗੀ? ਮਹਿਜ ਉਹਨਾਂ ਦੀ 8 ਤੋਂ 10 ਸਾਲ ਦੀ ਉਮਰ ਸੀ। ਤੇ ਬਹੁਤ ਵੱਡੀ ਗੱਲ ਕਹਿਣ ਲੱਗਾ, ਤੇ ਉਹਨਾਂ ਨੂੰ ਜਦੋਂ ਚਿਣਨਾ ਸੀਗਾ ਕਿ ਜੰਗ ਧਰਮਾਂਤਰਨ ਕਰ ਲੈ, ਕਿ ਇਸਲਾਮ ਧਰਮ ਕਬੂਲ ਕਰ ਲੈ, ਉਸ ਵਕਤ ਦੀ ਸਰਕਾਰਾਂ ਬਹੁਤ ਕੁਝ ਕਰਦੀਆਂ ਸੀ। ਜਿੱਦਾਂ ਅੱਜ ਦੇ ਟਾਈਮ ਦੀ ਕੋਈ ਸਰਕਾਰ ਆ, ਉਸ ਟਾਈਮ ਉਹਨਾਂ ਦਾ ਤਾਨਾਸ਼ਾਹੀ ਰਾਜ ਹੁੰਦਾ ਸੀਗਾ ਕਿ ਇਸਲਾਮ ਧਰਮ ਕਬੂਲ ਕਰ ਲੈ, ਕਿ ਜਾਣੀ ਕਿ ਜੋ ਵੀ ਹੈ ਜੇ ਤੂੰ ਸਾਡੇ ਧਰਮ ਦੇ ਵਿੱਚ ਆ ਜਾ। ਜਦੋਂ ਉਹ ਬੱਚਾ ਨਹੀਂ ਮੰਨਿਆ, ਉਹ ਕਿ ਮੇਰਾ ਬੇਟਾ 8-10 ਸਾਲ ਦਾ ਹੋਵੇ ਤਾਂ ਉਹਨੂੰ ਪੇੜ ਦੇ ਨਾਲ ਬੰਨ੍ਹ ਕੇ ਜੇ ਉਹਦੇ ਤੇ ਗੁਲੇਲ ਦੇ ਨਾਲ ਉਹਦੇ ਵੱਟੇ ਮਾਰੇ ਜਾਣ, ਉਹਦੀ ਅੱਖ ਫੋੜੀ ਜੇ, ਉਹਦੀ ਅੱਖ 'ਚੋਂ ਖੂਨ ਨਿਕਲਦਾ ਹੋਵੇ, ਇਹ ਕਿੱਡੀ ਮਤਲਬ ਨਿਰਮਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿੱਦਾਂ ਦਰਿੰਦਗੀ। ਮਤਲਬ ਮੈਂ ਸੋਚਦਾ ਮੇਰੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਅਸੀਂ ਛੱਤਰੀ ਸਮਾਜ ਤੋਂ ਬਿਲੋਂਗ ਕਰਦੇ ਹਾਂ। ਜੇ ਗੁਰੂ ਗੋਬਿੰਦ ਸਿੰਘ ਛੱਤਰੀ ਸਮਾਜ ਤੋਂ ਸੀਗੇ, ਜੇ ਉਹਨਾਂ ਨੇ ਯੁੱਧ ਯਾਨੀ ਕਿ ਉਹਨਾਂ ਨੇ ਕਰਨਾ, ਉਹਨਾਂ ਨੇ ਯਾਨੀ ਕਿ ਇੱਕ ਪੱਕੇ ਯਾਨੀ ਕਿ ਸੀਗਾ ਕਿ ਅਸੀਂ ਆਪਣੇ ਦੇਸ਼ ਤੇ ਸਮਾਜ ਲਈ ਤੇ ਅਸੀਂ ਧਰਮ ਦੇ ਲਈ ਅਸੀਂ ਮਰਨਾ ਆ, ਉਹ ਧਰਮ ਕਿਹੜਾ ਆ?
ਉਹ ਧਰਮ ਸਾਡਾ ਸਨਾਤਨ ਧਰਮ ਆ। ਉਹ ਹਿੰਦੂ ਧਰਮ ਦੇ ਲਈ ਉਹਨਾਂ ਨੇ ਆਪਣੇ ਪਿਤਾ ਜੀ ਤੋਂ ਲੈ ਕੇ, ਆਪਣੀ ਮਾਤਾ ਜੀ ਤੋਂ ਲੈ ਕੇ ਆਪਣੇ ਬੱਚਿਆਂ ਤੱਕ ਸਾਰਾ ਕੁਝ ਕੁਰਬਾਨ ਕਰਤਾ। ਪਰ ਹਿੰਦੂ ਧਰਮ ਦੇ ਵਿੱਚ ਕੋਈ ਨੇ ਜਿਹੜੇ ਮੰਨਦੇ ਨੇ, ਕੋਈ ਨਹੀਂ ਮੰਨਦਾ। ਸਾਡੇ ਅੱਜ ਵੀ ਸਾਡੇ ਧਰਮ ਦੇ ਵਿੱਚ ਇੱਕ ਬੱਚਾ ਸਿੱਖ ਪੈਦਾ ਹੁੰਦਾ ਆ, ਇੱਕ ਬੱਚਾ ਸਿੱਖ ਪੈਦਾ ਕਰਦੇ ਨੇ, ਠੀਕ ਹੈ ਜੀ, ਇੱਕ ਹਿੰਦੂ ਹੁੰਦਾ। ਪਹਿਲਾ ਬੱਚਾ ਸਿੱਖ ਧਰਮ ਦਿੱਤਾ ਜਾਂਦਾ ਆ, ਉਹ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਨਹਾਸ ਰਾਜਪੂਤਾਂ ਦੀ ਕਹਾਣੀ ਹੁੰਦੀ ਹੈ। ਪਰ ਸੱਚਾਈ ਇਹ ਆ ਕਿ ਅਸੀਂ ਜਾਗਰੂਕ ਕਿੱਦਾਂ ਹੋਈਏ? ਅਸੀਂ ਕਹਿੰਦੇ ਆ ਕਿ ਹਿੰਦੂ ਸਿੱਖ ਦੋ ਫਾੜ ਨੇ, ਸ਼ਿਵ ਸੈਨਾ ਦਾ ਖਾਲਿਸਤਾਨ ਨਾਲ ਰੌਲਾ ਚੱਲਦਾ ਆ, ਰੌਲਾ ਚੱਲਦਾ ਹੋਵੇ ਠੀਕ ਹੈ, ਇੱਕ ਵੱਖਰਾ ਮੈਟਰ ਹੈ, ਪਰ ਕੁਝ ਬੰਦਿਆਂ ਲਈ ਕੁਝ ਕੱਟੜਪੰਥੀ ਕਰਕੇ ਅਸੀਂ ਸਿੱਖ ਸਮਾਜ ਨੂੰ ਅਸੀਂ ਦਰਕਿਨਾਰ ਨਹੀਂ ਕਰ ਸਕਦੇ।
ਨਹੀਂ, ਮੈਂ ਤੁਸੀਂ ਪਹਿਲਾਂ ਹੀ ਬੋਲ ਦਿੱਤਾ, ਮੈਂ ਸਵਾਲ ਤੇ ਆ ਹੀ ਰਿਹਾ ਸੀਗਾ। ਵੈਸੇ ਤਾਂ ਤੁਸੀਂ ਆਮ ਦਿਨਾਂ ਦੇ ਵਿੱਚ ਸਿੱਖਾਂ ਨੂੰ ਬੜਾ ਬਹੁਤ ਮਾੜਾ ਚੰਗਾ ਬੋਲਦੇ ਹੋ। ਅੱਜ ਤੁਹਾਨੂੰ ਸ਼ਹੀਦੀ ਦਿਹਾੜੇ ਯਾਦ ਆ ਰਹੇ ਆ ਤਾਂ ਤੁਸੀਂ ਜੋਰਾਵਰ ਸਿੰਘ ਜੀ ਦੀ, ਫਤਿਹ ਸਿੰਘ ਜੀ ਦੀ ਔਰ ਬਹੁਤ ਤੁਸੀਂ ਜਿਹੜੇ ਐਗਜ਼ਾਮਪਲ ਦੇ ਰਹੇ ਹੋ। ਪਰ ਠਾਕੁਰ ਸਾਹਿਬ, ਇਹ ਤਾਂ ਕੋਈ ਗੱਲ ਨਹੀਂ ਬਣੀ ਨਾ। ਮਤਲਬ ਹੁਣ ਉਹਨਾਂ ਨੂੰ ਸ਼ਰਧਾਂਜਲੀ ਤੁਸੀਂ ਇੱਕ ਆਪਣੀ ਜ਼ਬਾਨ ਨਾਲ ਦੇ ਰਹੇ ਹੋ, ਬੀਤੇ ਦਿਨਾਂ ਦੇ ਵਿੱਚ ਕੁਝ ਜਿਹੜੇ ਆਮ ਦਿਨ ਹੁੰਦੇ ਉਹਨਾਂ ਨੂੰ ਸਿੱਖਾਂ ਨੂੰ ਤੁਸੀਂ ਉਲਟਾ ਸਿੱਧਾ ਬੋਲਣਾ, ਖਾਲਿਸਤਾਨ ਨੂੰ ਉਲਟਾ ਸਿੱਧਾ ਬੋਲਣਾ। ਖਾਲਿਸਤਾਨ ਕਿੱਥੋਂ ਚੱਲਿਆ? ਸਿੱਖ ਰਾਜ ਤੋਂ ਚੱਲਿਆ। ਸਿੱਖ ਰਾਜ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਸਜਾਈ ਹੋਈ ਫੌਜ ਸੀ, ਖਾਲਸਾ ਫੌਜ ਸੀ। ਕੀ ਕਾਰਨ ਕਿ ਦੋਨਾਂ ਗੱਲਾਂ ਆਪਸ ਵਿੱਚ ਮੇਲ ਕਿਉਂ ਨਹੀਂ ਖਾਂਦੀਆਂ ਤੁਹਾਡੀਆਂ?
ਦੇਖੋ, ਤੁਸੀਂ ਜਿਹੜੀ ਗੱਲ ਕਹੀ ਹੈ, ਮੈਨੂੰ ਤੁਹਾਡੇ ਸ਼ਬਦ ਬੜੇ ਵੱਡੇ ਨੇ। ਤੁਹਾਡੇ ਚੈਨਲ ਦੇ ਮਾਧਿਅਮ ਨਾਲ ਅੱਜ ਤੱਕ ਮੇਰੀ ਕੋਈ ਵੀ ਵੀਡੀਓ ਦੇਖ ਲਓ, ਮੈਂ ਨਾ ਕਦੇ ਸਿੱਖਾਂ ਦੇ ਬਾਰੇ ਕੋਈ ਟਿੱਪਣੀ ਕੀਤੀ ਹੈ। ਮੈਂ ਕੱਟੜਤਾ ਖਾਲਿਸਤਾਨੀਆਂ ਦੇ ਖਿਲਾਫ ਕਰਦਾ ਹਾਂ ਤਾਂ ਮੈਂ ਕਰਦਾ ਰਹੂੰਗਾ।
ਤੇ ਖਾਲਿਸਤਾਨ ਮਾੜਾ ਸੀਗਾ?
ਹਾਂ, ਸੁਣੋ ਨਾ ਪੂਰੀ ਗੱਲ। ਗੁਰੂ ਗੋਬਿੰਦ ਸਿੰਘ ਜੀ ਨੇ ਦੇਸ਼ ਮੰਗਿਆ ਆ, ਹਿੰਦ ਦੀ ਚਾਦਰ ਕਿਹਾ ਜਾਂਦਾ ਹੈ ਉਹਨਾਂ ਨੂੰ। ਹਿੰਦ ਦੀ ਚਾਦਰ ਦਾ ਮਤਲਬ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਜਾਂਦਾ ਹੈ। ਉਹਨਾਂ ਦੇ ਪੁੱਤਰ ਨੇ, ਉਹਨਾਂ ਦੇ ਗਾਂਹ ਪੁੱਤਰਾਂ ਨੇ ਆਪਣੇ ਆਪ ਨੂੰ ਨਿਛਾਵਰ ਕਰਤਾ ਦੇਸ਼ ਦੇ ਲਈ। ਪਰ ਜੇ ਆਪਣੇ ਦੇਸ਼ ਦੀ ਆਪਾਂ ਗੱਲ ਕਰ ਰਹੇ ਹਾਂ, ਅਸੀਂ ਤਾਂ ਦੇਸ਼ ਦੀ ਗੱਲ ਕਰ ਰਹੇ ਹਾਂ। ਖਾਲਿਸਤਾਨ ਮੈਟਰ ਜਿਹੜਾ ਭਿੰਡਰਾਂ ਵਾਲਿਆਂ ਨੇ ਸ਼ੁਰੂ ਕੀਤਾ ਆ, ਉਹ ਇੱਕ ਵੱਖਰਾ ਮੈਟਰ ਹੈ।
ਨਹੀਂ, ਖਾਲਿਸਤਾਨ ਤਾਂ ਰਾਜਾ ਰਣਜੀਤ ਸਿੰਘ ਜੀ ਨੇ ਸ਼ੁਰੂ ਕੀਤਾ ਸੀ, ਤੁਸੀਂ ਕਹਿ ਰਹੇ
ਦੇਖੋ, ਨਹੀਂ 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 ਨਹੀਂ, ਇਹੀ ਚੀਜ਼ ਦਾ ਡੀਪਲੀ ਲੋਕਾਂ ਨੂੰ ਗਿਆਨ ਨਹੀਂ ਹੈਗਾ। ਜੋ ਬਾਬਾ ਰਣਜੀਤ ਸਿੰਘ ਨੇ ਖਾਲਸ ਰਾਜ ਦੀ ਮੰਗ ਕੀਤੀ ਸੀ, ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸ ਰਾਜ ਦੀ ਮੰਗ ਕੀਤੀ ਸੀ। ਇਹ ਖਾਲਸ ਪਿਓਰਿਟੀ ਹੋ ਜਾਂਦਾ, 100% ਪਿਓਰ, ਜਿਹਦੇ ਵਿੱਚ ਤਾਨਾਸ਼ਾਹੀ ਦਾ ਮੈਟਰ ਕੀ ਹੈ? ਜੇ ਕਿਸੇ ਨੇ ਬਲਾਤਕਾਰ ਕਰਤਾ ਜਾਂ ਕਿਸੇ ਨੇ ਕੋਈ ਚੋਰੀ ਚਕਾਰੀ ਕਰਤੀ, ਉਹਨੂੰ ਮੌਕੇ ਤੇ ਹੀ ਸਜ਼ਾ ਦਿੱਤੀ ਜਾਂਦੀ ਹੈ, ਜਿਹਦਾ ਅਰਬ ਸਟੇਟ ਦੇ ਵਿੱਚ ਹੁੰਦਾ ਆ। ਕ੍ਰਾਈਮ ਕਿਉਂ ਘੱਟ ਆ ਉੱਥੇ? ਇੰਡੀਆ 'ਚ ਇੰਨਾ ਕ੍ਰਾਈਮ ਹੈ ਕਿ 6-6 ਸਾਲ ਦੀ ਕੁੜੀ ਦਾ ਰੇਪ ਹੋ ਜਾਂਦਾ ਆ, ਇੱਥੇ ਫਿਰ ਵੀ ਨਿਆਂ ਮੰਗਦੇ ਅਸੀਂ, 10-10 ਸਾਲ ਤੱਕ ਬੰਦਾ ਪੈਰੋਲ ਤੇ ਬਾਹਰ ਆ ਜਾਂਦਾ ਆ। ਇਹ ਚੀਜ਼ਾਂ ਖਾਲਸਾ ਰਾਜ ਮੰਗਦੇ ਆ। ਖਾਲਿਸਤਾਨ ਇੱਕ ਵੱਖਰਾ ਇੱਕ ਬਫਰ ਸਟੇਟ ਹੋ ਜਾਂਦੀ ਹੈ। ਬਫਰ ਸਟੇਟ ਜਿਹੜੀ ਸੀ, ਉਹ ਭਿੰਡਰਾਂ ਵਾਲੇ ਦੇ ਕੁਝ ਜਿਹੜੇ ਅਨੁਆਈ ਸੀਗੇ, ਸਮਰਥਕ ਸੀਗੇ, ਉਹ ਮੰਗਦੇ ਸੀਗੇ, ਜਿਹੜੇ ਅੱਜ ਕੱਲ੍ਹ ਬੱਬਰ ਖਾਲਸਾ ਇੰਟਰਨੈਸ਼ਨਲ ਜੇ ਖਾਲਿਸਤਾਨ ਲਿਬਰੇਸ਼ਨ ਫੋਰਸ ਤੇ ਚੱਲਦੀ ਪਈ ਆ।
ਤੁਸੀਂ ਖਾਲਿਸਤਾਨ ਨੂੰ ਕਿਉਂ ਮਾੜਾ ਕਿਉਂ ਕਹਿੰਦੇ ਹੋ? ਇਹਦਾ ਕਾਰਨ ਕੀ ਹੈ? ਤੁਹਾਨੂੰ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ ਤੋਂ ਪ੍ਰੋਬਲਮ ਕੀ ਹੈ? ਉਹ ਤੁਹਾਨੂੰ ਕਦੇ ਉਲਟਾ ਕੇ ਬੋਲੇ ਆ? ਉਹ ਉਹਨਾਂ ਦੇ ਬੰਦੇ ਤੁਹਾਨੂੰ ਉਲਟਾ ਕੇ ਬੋਲੇ? ਜਦੋਂ ਤੁਸੀਂ ਉਂਗਲਾਂ ਕਰਦੇ ਹੋ, ਫਿਰ ਤੁਸੀਂ ਜਾ ਕੇ ਫਿਰ ਉਹ ਤੁਹਾਨੂੰ ਕਿਤੇ ਉਲਟਾ ਬੋਲਦੇ ਆ। ਅੱਜ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਤੁਸੀਂ ਉਹਨਾਂ ਦੀ ਖਾਲਸਾ ਦੀ ਸਜਾਈ ਹੋਈ ਫੌਜ ਨੂੰ, ਜਿਹੜੇ ਚਾਰ ਸਾਹਿਬਜ਼ਾਦਿਆਂ ਨੂੰ ਤੁਸੀਂ ਸ਼ਰਧਾਂਜਲੀ ਤਾਂ ਦੇ ਰਹੇ ਹੋ, ਪਰ ਜਿਹੜੇ ਬੀਤੇ ਦਿਨ ਨਾਰਮਲ ਦਿਨ ਹੁੰਦੇ ਆ, ਆਪਸ ਵਿੱਚ ਤੁਹਾਡੀ ਤਕਰਾਰਬਾਜ਼ੀ ਇੰਨੀ ਕਿਉਂ ਰਹਿੰਦੀ ਹੈ? ਮੇਨ ਸਵਾਲ ਇਹ ਹੈ ਮੇਰਾ।
ਦੇਖੋ, ਇਹਦੇ 'ਚ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੁਣੇ। ਤੁਸੀਂ ਦੋ ਆਪਸ਼ਨ ਤੁਸੀਂ ਮੈਨੂੰ ਆਪਣੇ ਆਪ ਹੀ ਦਿੱਤੇ, ਮੈਨੂੰ ਬੋਲਣ ਦੀ ਲੋੜ ਨਹੀਂ ਪਈ। ਇੱਕ ਪਾਸੇ ਦੀ ਗੁਰੂ ਗੋਬਿੰਦ ਸਿੰਘ ਨੂੰ ਮੈਂ ਕਹਿ ਰਿਹਾ, ਜਿਹੜੀ ਮੈਂ ਗੱਲ ਕਹਿ ਰਿਹਾ ਤਾਂ ਮੈਂ ਅੱਜ ਵੀ ਕਹਿੰਦਾ ਰਹੂੰਗਾ, ਤਾਂ ਮੈਂ ਕਹਿੰਦਾ ਕਹਿੰਦਾ ਹੀ ਰਹਿਣਾ ਹੈ, ਕਿਉਂਕਿ ਮੈਂ ਰਾਜਪੂਤ ਹਾਂ, ਮੈਂ ਕਹਿਣਾ ਹੀ ਕਹਿਣਾ ਆ।
ਕਿ ਗੁਰੂ ਗੋਬਿੰਦ ਸਿੰਘ ਨੇ ਆਪ ਕਿਹਾ ਸੀਗਾ ਕਿ ਛਤਰੀ ਕਾ ਪੂਤ ਹੋ ਬ੍ਰਾਹਮਣ ਕੋ ਨਹੀਂ। ਅਸੀਂ ਠਾਕੁਰਾਂ ਚਾਹੁੰਦੇ ਹਾਂ ਤੇ ਬ੍ਰਜ ਸਿੰਘ ਰਾਠੌੜ ਇੱਕ ਰਾਜਪੂਤ ਠਾਕੁਰ ਸੀਗੇ, ਉਹਨਾਂ ਸ਼ਸਤਰ ਦਾ ਗਿਆਨ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਆ ਤੇ ਅਸੀਂ ਤਾਂ ਉਹਨਾਂ ਨੂੰ ਮੰਨਦੇ ਆਣਾ ਹੀ ਆਣਾ ਆ। ਜੇ ਦੂਜੇ ਪਾਸੇ ਭਿੰਡਰਾਂਵਾਲੇ ਦੀ ਗੱਲ ਕਰ ਲਈਏ ਤਾਂ ਭਿੰਡਰਾਂਵਾਲੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਬਹੁਤ ਡਿਫਰੈਂਸ ਬਹੁਤ ਹੀ ਜ਼ਿਆਦਾ ਸੀ। ਉਹ ਕਿਸ ਤਰ੍ਹਾਂ ਸੀ? ਜਦੋਂ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਜਦੋਂ 10 ਲੱਖ ਦੀ ਫੌਜ ਮੁਗਲਾਂ ਦੀ ਖੜ੍ਹ ਗਈ ਤਾਂ ਉਸ ਵਕਤ ਆਪਣਾ ਗੁਰਦੁਆਰਾ ਤੇ ਆਪਣਾ ਕਿਲ੍ਹਾ ਛੱਡ ਕੇ ਉਹ ਆਪ ਯੁੱਧ ਦੇ ਮੈਦਾਨ ਦੇ ਵਿੱਚ ਆਏ ਸੀਗੇ ਲੜਨ ਵਾਸਤੇ। ਤੇ ਦੂਸਰੇ ਪਾਸੇ ਜੇ ਅਸੀਂ ਗੱਲ ਕਰੀਏ ਤਾਂ ਉਹ ਸਨਾਤਨ ਧਰਮ ਦੇ ਲਈ ਆਏ ਸੀ ਨਾ, ਸਾਡੇ ਲਈ ਆਏ ਸੀਗੇ, ਸਾਡੇ ਲਈ ਕੁਰਬਾਨੀ ਦਿੱਤੀ ਹੈ, ਸ਼ਹੀਦੀ ਉਹਨਾਂ ਨੇ ਦਿੱਤੀ ਹੈ। ਜੇ ਅਸੀਂ ਹੁਣ ਦੂਜੇ ਪਾਸੇ ਗੱਲ ਕਰ ਲਈਏ ਭਿੰਡਰਾਂ ਵਾਲੇ ਪਾਸੇ, ਜੇ ਤੇਰਾ ਰੌਲਾ ਇੰਦਰਾ ਗਾਂਧੀ ਦਾ ਏਜੰਟ ਸੀ, ਕਾਂਗਰਸ ਦਾ ਏਜੰਟ ਸੀ, ਤੇ ਇੱਕ ਗੱਲ ਹੋਰ ਕਥਾਵਾਚਕ ਵੀ ਸੀ, ਠੀਕ, ਕਥਾਵਾਚਕ ਦੇ ਅਕੋਰਡਿੰਗ ਸੀਗਾ, ਜਦੋਂ ਤੂੰ ਐਡੇ ਅਸਲਾ ਤੇ ਹਥਿਆਰ ਲੈ ਕੇ ਆ ਗਿਆ ਤਾਂ ਗੁਰਦੁਆਰੇ ਨੂੰ ਮੋਹਰਾ ਬਣਾ ਲਿਆ। ਜੇ ਮੋਹਰਾ ਬਣਾ ਕੇ ਬਹਿ ਜਾਏਗਾ ਅੰਦਰ ਤਾਂ ਫਿਰ ਸਰਕਾਰ ਕੀ ਕਰੂਗੀ? ਗੁਰੂ ਗੋਬਿੰਦ ਸਿੰਘ ਨਾਲ ਭਿੰਡਰਾਂਵਾਲੇ ਨੂੰ ਨਾ ਜੋੜੋ। ਗੁਰੂ ਗੋਬਿੰਦ ਸਿੰਘ ਇੱਕ ਤਾਂ ਗੁਰੂ ਨੇ, ਦੇਵ ਨੇ, ਉਹ ਇੱਕ ਅਵਤਾਰ ਪੈਦਾ ਹੋਏ ਸੀਗੇ। ਇਹ ਅਵਤਾਰ ਨਹੀਂ ਹੈ, ਇਹਨਾਂ ਨੇ ਤਾਂ ਬਹੁਤ ਹਿੰਦੂ ਸਿੱਖਾਂ ਦਾ ਘਾਣ ਕਰਵਾਤਾ। ਕਿੱਦਾਂ ਹੋਇਆ? ਦਿੱਲੀ 'ਚ ਉੱਥੇ ਕਾਂਡ ਹੋਇਆ, ਠੀਕ ਹੈ ਜੀ, ਕਾਨਪੁਰ ਦੇ ਵਿੱਚ ਕਾਂਡ ਹੋਇਆ, 35-40 ਹਿੰਦੂ ਜਿਹੜਾ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ ਬੱਸਾਂ 'ਚ ਘਰਾਂ 'ਚ ਕੱਢ ਕੱਢ ਕੇ ਮਾਰ ਗਿਆ। ਲਾਲੜੂ ਕਾਂਡ, ਕਪੂਰਥਲਾ ਕਾਂਡ, ਜਿਹੜੇ ਤਾਂ ਜਿਹਦੇ ਮੋਲੀ ਬੰਨੀ ਹੁੰਦੀ ਸੀਗੀ ਉਹਦਾ ਕਤਲ ਹੋ ਜਾਂਦਾ ਸੀ, ਜਿਹਦੇ ਬੋਧੀ ਸੀ ਉਹਦਾ ਕਤਲ ਹੋ ਜਾਂਦਾ ਸੀਗਾ। ਬਿਹਾਰੀਆਂ ਤੋਂ ਲੈ ਕੇ ਪੂਰਵਾਂਚਲੀਆਂ ਦਾ ਕਤਲ ਕੀਤਾ ਜਾਂਦਾ ਸੀਗਾ। ਕਿਉਂ ਕੀਤਾ ਜਾਂਦਾ ਸੀਗਾ? ਇਹਨੂੰ ਲਹਿਰ ਨੂੰ ਬਦਨਾਮ ਕਰਨ ਵਾਸਤੇ। ਇਹ ਸਰਕਾਰਾਂ ਦੀ ਗੇਮ ਹੈ। ਸਰਕਾਰਾਂ ਆਉਣ ਦਾ, ਸੰਵਿਧਾਨ ਪਾਸ ਹੋਣ ਤੋਂ ਬਾਅਦ ਜਿਹੜੀ ਸਰਕਾਰਾਂ ਆਈਆਂ, ਠੀਕ ਹੈ, ਉਸ ਵਕਤ ਕੁਝ ਹੋਰ ਚੀਜ਼ ਸੀ। ਉਹ ਗੁਰੂ ਇੱਕ ਅਵਤਾਰ ਪੈਦਾ ਹੋਇਆ, ਉਹਨਾਂ ਨੂੰ ਕਲਕੀ ਅਵਤਾਰ ਦੇ ਨਾਲ ਜੋੜਿਆ ਜਾਂਦਾ ਨਾ, ਜਿਨ੍ਹਾਂ ਨੇ ਆਪਣੇ ਧਰਮ ਲਈ ਕੁਰਬਾਨੀ ਦਿੱਤੀ ਹੈ। ਦੇਸ਼ ਇੱਕ ਆਰਮ ਫੋਰਸ ਜਿਹਨੂੰ ਕਹਿ ਦਿੰਦੇ ਆਪਾਂ, ਜਿਹਦਾ ਆਪਾਂ ਮਿਲਟਰੀ ਕਹਿ ਦਿੰਦੇ ਹਾਂ, ਸਿੱਖ ਪੰਥ ਦੀ ਸਥਾਪਨਾ ਵੀ ਗੁਰੂ ਗੋਬਿੰਦ ਸਿੰਘ ਨੇ ਕੀਤੀ ਸੀ।
ਨਹੀਂ ਕੀਤੀ ਸੀਗੀ ਤਾਂ ਫਿਰ ਸਿੱਖਾਂ ਨੂੰ ਆਪਾਂ ਮਾੜਾ ਕਿਉਂ ਬੋਲਦੇ ਹਾਂ ਠਾਕੁਰ ਸਾਹਿਬ? ਇਹ ਰੀਜ਼ਨ ਤਾਂ ਨਹੀਂ ਕੋਈ ਗੱਲ ਸਮਝ ਆਈ, ਇਹ ਕੋਈ ਗੱਲ ਨਹੀਂ ਨਾ ਬਣੀ। ਆਪਾਂ ਜਿਹਦੇ ਪੰਜਾਬ 'ਚ ਰਹਿੰਦੇ ਆ, ਪੰਜਾਬ ਦੇ ਸਿੱਖਾਂ ਬਾਰੇ ਆਪਾਂ ਬੋਲੀ ਜਾਈਏ, ਸਿੱਖ ਹੈ ਕਿ ਹਿੰਦੂਆਂ ਬਾਰੇ ਬੋਲਦੇ?
ਨਹੀਂ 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 ਨਹੀਂ, ਬਿਲਕੁਲ ਨਹੀਂ।
ਦੇਖੋ ਮੇਰਾ
ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਸਿੱਖ ਪੰਜਾਬ ਦਾ ਆ, ਸਿੱਖ ਕਿਸੇ ਦਾ ਵੀ ਨਹੀਂ ਹੈ, ਪੰਜਾਬ ਕਿਸੇ ਦਾ ਨਹੀਂ, ਹਿੰਦੂ ਕਿਸੇ ਦਾ ਨਹੀਂ ਹੈ, ਇਹ ਸਭ ਪੰਥ ਨੇ। ਧਰਤੀ ਇੱਕ ਹੁੰਦੀ ਹੈ, ਐਟਮੋਸਫੇਅਰ ਦਾ ਸਿਸਟਮ ਹੁੰਦਾ ਵਾ, ਗਲੋਬਲ ਵਾਰਮਿੰਗ ਸਿਸਟਮ ਅਕੋਰਡਿੰਗ ਹਰ ਬੰਦਾ ਕਿਹੜਾ ਕੋਈ ਕਿੱਥੇ ਰਹਿ ਕੇ ਰਹਿਣ ਲੱਗ ਜਾਂਦਾ, ਵਸਨੀਕ ਬਣ ਜਾਂਦਾ ਆ। ਕੋਈ ਮਾਲਵੇ ਤੋਂ ਆ ਕੇ ਦੁਆਬੇ 'ਚ ਰਹਿਣ ਲੱਗ ਜਾਂਦਾ ਆ, ਕੋਈ ਮਾਝੇ ਤੋਂ ਆ ਕੇ ਮਾਲਵੇ ਚਲੇ ਜਾਂਦਾ ਆ। ਇਹ ਤਾਂ ਕੋਈ ਗੱਲ ਨਹੀਂ ਹੈ। ਹੁਣ ਪੰਜਾਬ ਦੇ ਵਿੱਚ ਰਹਿੰਦਾ ਕੋਈ, ਇੱਥੇ ਭਾਟੀਆਂ ਦਾ ਰਾਜ ਹੁੰਦਾ ਸੀਗਾ। ਇੱਥੇ ਰਾਜ ਕਿੱਥੇ ਹੁੰਦਾ ਸੀਗਾ? ਮਨਾਸਾਂ ਦਾ ਰਾਜ ਹੁੰਦਾ ਸੀਗਾ। ਇੱਥੇ ਪ੍ਰੋਪਰ ਗੁਰੂ ਗੋਬਿੰਦ ਸਿੰਘ ਜੀ ਦਾ ਰਾਜ ਸੀਗਾ। ਇਹ ਰਾਜ ਚੱਲਦੇ। ਅੱਜ ਦੇ ਟਾਈਮ 'ਚ ਆਪਾਂ ਸਿੱਖਾਂ ਦੀ ਗੱਲ ਕਰੀਏ, ਸਿੱਖਾਂ ਦਾ ਰਾਜ ਸੀ ਕਿ ਅਸੀਂ ਬੋਲਦੇ ਹਾਂ। ਮੈਂ ਗੱਲ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਮੰਨਦੇ ਹਾਂ, ਅਸੀਂ ਸ਼੍ਰੀ ਗੁਰੂ ਨਾਨਕ, ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਹਾੜਾ ਸੀ ਉਹਨਾਂ ਦਾ ਮਨਾਉਂਦੇ ਹਾਂ ਅਸੀਂ, ਨਾ ਕਿ ਅਸੀਂ ਉਹਨਾਂ ਦਾ ਮਨਾਈਏ ਜਿਨ੍ਹਾਂ ਨੇ ਹਿੰਦੂ ਮਰਵਾਤੇ, ਜਿਨ੍ਹਾਂ ਨੇ ਸਿੱਖਾਂ ਦੇ ਗਲ ਦੇ ਵਿੱਚ ਟਾਇਰ ਪਵਾਉਣ ਵਾਲਿਆਂ ਦੇ ਖਿਲਾਫ ਹਿੰਦੂ ਸਿੱਖ ਦਾ ਨਹੁੰ ਮਾਸ ਰਿਸ਼ਤਾ ਤੋੜਤਾ, ਤੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਸਾਡੇ ਲਈ, ਅਸੀਂ ਉਹਨਾਂ ਨੂੰ ਭੁੱਲਦੇ ਜਾ ਰਹੇ ਹਾਂ। ਜੇ ਦੇਖੀ ਜਾਵੇ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਹਾੜਾ ਆਉਂਦਾ ਆ, ਕਿੰਨੇ ਕੁ ਹਿੰਦੂ ਮਨਾਉਂਦੇ ਨੇ? ਉਹ ਵੀ ਮੈਂ ਤੁਹਾਡੇ ਚੈਨਲ ਮਾਧਿਅਮ ਨਾਲ ਕਹਿਣਾ ਚਾਹੁੰਦਾ, ਕਿੰਨੇ ਕੁ ਹਿੰਦੂ ਮਨਾਉਂਦੇ ਨੇ, ਕਿੰਨਾ ਕੁ ਸਿੱਖਾਂ ਬਾਰੇ ਗਿਆਨ ਹੈ। ਹੁਣ ਸਿੱਖਾਂ ਬਾਰੇ ਕੋਈ ਟਿੱਪਣੀ ਨਹੀਂ ਕਰਦਾ, ਟਿੱਪਣੀ ਉਹਨਾਂ ਦੀ ਹੁੰਦੀ ਹੈ ਜੋ ਸਾਡੇ ਖਾਲਿਸਤਾਨ ਦੀ ਆ ਕੇ ਗੱਲ ਕਰਕੇ ਸਾਡਾ ਨਾ ਅਸੀਂ ਹਿੰਦੂ, ਨਾ ਅਸੀਂ ਮੁਸਲਮਾਨ, ਸਾਡੀ ਮੰਜ਼ਿਲ ਖਾਲਿਸਤਾਨ। ਮਤਲਬ ਖਾਲਿਸਤਾਨ ਦੀ ਗੱਲ ਨਾ ਨਾ ਕਰੋ, ਇੱਥੇ ਸਾਰੇ ਵਸਨੀਕ ਨੇ, ਹਿੰਦੂ ਭਾਈਚਾਰਾ ਵੀ ਬੈਠਾ, ਸਿੱਖ ਭਾਈਚਾਰਾ ਵੀ ਬੈਠਾ, ਮੁਸਲਮਾਨ ਵੀ ਬੈਠਾ। ਹੁਣ ਈਸਾਈ ਕਮਿਊਨਿਟੀ, ਈਸਾਈ ਮਿਸ਼ਨਰੀ ਦੀ ਗੱਲ ਕਰ ਲਈਏ ਅੱਜ ਦੇ ਟਾਈਮ ਦੇ ਅਕੋਰਡਿੰਗ, ਜੇ ਕ੍ਰਿਸਮਸ ਜੇ ਮਨਾਉਂਦੇ ਨੇ ਤਾਂ ਕੋਈ ਵਕਤ ਸੀਗਾ ਕਿ ਅੱਜ ਤੋਂ ਅਸੀਂ 4 ਸਾਲ ਪਿੱਛੇ ਚੱਲ ਜਾਈਏ ਤਾਂ 3 ਲੱਖ ਬੰਦਾ ਸੀਗਾ ਕ੍ਰਿਸਚਨ ਦਾ ਪੰਜਾਬ ਦੇ ਵਿੱਚ, ਅੱਜ 10 ਲੱਖ ਦੇ ਨੇੜੇ ਪਹੁੰਚ ਗਿਆ। ਤੇ ਮਜ਼੍ਹਬੀ ਪਰਿਵਾਰ ਜਿਹੜਾ ਵਾ ਕਿਉਂ ਜਾ ਰਿਹਾ ਉਧਰਲੇ ਪਾਸੇ?
ਨਹੀਂ, ਫਿਰ ਗਲਤੀ ਤਾਂ ਆਪਣੀ ਹੈ ਨਾ, ਫਿਰ ਕਿਉਂ ਤੁਸੀਂ ਧਰਮ ਕਿੱਥੋਂ ਆ ਜਾਂਦੇ ਆ? ਕ੍ਰਿਸਚੀਅਨਿਟੀ ਨੂੰ ਅਪਣਾਉਣ ਵਾਲੇ ਲੋਕ ਤਾਂ ਆਪਣੇ ਹੀ ਨੇ ਨਾ ਸਰ, ਚਾਹੇ ਉਹ ਸਨਾਤਨੀ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਮਜ਼੍ਹਬੀ ਸਿੱਖ ਹੈ, ਚਾਹੇ ਉਹ ਰਮਦਾਸੀਆ ਸਿੱਖ ਹੈ, ਚਾਹੇ ਉਹ ਜੱਟ ਸਿੱਖ ਹੈ। ਕਿਉਂ ਐਦਾਂ ਦੀ ਗੱਲਾਂ ਹੋ ਰਹੀਆਂ ਨੇ? ਇਹ ਤੁਸੀਂ ਪੈਗਾਮ ਕਦੇ ਇਸ ਗੱਲ ਪਿੱਛੇ ਡਿਬੇਟ ਹੋਈ ਹੈ ਕਿ ਜੱਟ ਸਿੱਖ, ਮਜ਼੍ਹਬੀ ਸਿੱਖ, ਰਮਦਾਸੀਆ ਸਿੱਖ, ਰਾਜਪੂਤ, ਛਤਰੀਆ, ਬ੍ਰਾਹਮਣ, ਕਿਹੜਾ ਬੰਦਾ ਕ੍ਰਿਸਚੀਅਨਿਟੀ ਨੂੰ ਅਪਣਾ ਰਿਹਾ ਹੈ? ਇਸ ਗੱਲ ਪਿੱਛੇ ਤੁਸੀਂ ਕਦੇ ਤੁਸੀਂ ਸ਼ਿਵ ਸੈਨਾ ਵਾਲੇ ਨੇ ਕਿਹਾ ਕਿ ਨਹੀਂ, ਅੱਜ ਮੈਂ ਪੰਜਾਬ ਦੇ ਵਿੱਚ ਖੜਾ ਹੋ ਕੇ ਗੱਲ ਕਹੂੰਗਾ ਕਿ ਸਾਡੇ ਧਰਮ ਦੇ ਬੰਦੇ ਕ੍ਰਿਸਚਨ ਕਿਉਂ ਬਣ ਰਹੇ ਹੈ, ਸਾਡੇ ਧਰਮ ਦੇ ਬੰਦੇ, ਫਲਾਣੇ ਧਰਮ ਦੇ ਬੰਦੇ, ਸਿੱਖਾਂ ਦੇ ਬੰਦੇ ਕ੍ਰਿਸਚਨ ਕਿਉਂ ਬਣ ਰਹੇ ਹੈ? ਅੱਜ 25 ਦਸੰਬਰ ਦਾ ਦਿਨ ਆਉਣ ਵਾਲਾ ਹੈ। ਔਰ ਦੂਸਰੀ ਗੱਲ, ਕਿੱਥੇ ਮੈਂ ਕਿਸੇ ਮੌਲਾਂ ਦੇ ਵਿੱਚ ਇਹ ਨਹੀਂ ਦੇਖ ਰਿਹਾ ਕਿ ਚਾਰ ਸਾਹਿਬਜ਼ਾਦਿਆਂ ਦੀ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਉੱਥੇ ਦਿੱਤੀ ਹੋਵੇ। ਹਰ ਇੱਕ ਥਾਂ ਕ੍ਰਿਸਮਸ ਟਰੀ ਟੰਗ ਰੱਖਿਆ ਹੈ, ਸੈਂਟਾ ਕਲੌਸ ਗਿਫਟ ਦੇ ਰਹੇ ਹੈ। ਕਦੇ ਤੁਸੀਂ ਇਸ ਗੱਲ ਪਿੱਛੇ ਲੜੇ ਹੋ? ਕਦੇ ਇਸ ਗੱਲ ਪਿੱਛੇ ਪ੍ਰਸ਼ਾਸਨ ਨੂੰ ਮੈਮੋਰੈਂਡਮ ਦਿੱਤਾ ਹੈ ਕਿ ਅੱਜ ਸਾਡੇ ਪੰਜਾਬ ਦੇ ਵਿੱਚ ਇਹ ਕਾਂਡ ਹੋ ਰਿਹਾ ਹੈ? ਤੁਸੀਂ ਤਾਂ ਗੱਲ ਪਹਿਲਾਂ ਕਹਿ ਦਿੱਤੀ ਹੈ। ਮੇਰਾ ਸਵਾਲ ਬਹੁਤ ਲੰਬਾ ਹੈ, ਮੈਨੂੰ ਮਾਫ ਕਰਨਾ। ਤੁਸੀਂ ਉਹੀ ਗੱਲ ਕਹਿ ਦਿੱਤੀ ਕਿ ਖਾਲਿਸਤਾਨ ਸਾਨੂੰ ਨਹੀਂ ਚਾਹੀਦਾ। ਖਾਲਿਸਤਾਨ ਤਾਂ ਆ ਗਿਆ। ਜਦੋਂ ਖਾਲਿਸਤਾਨ ਸੀ ਤਾਂ ਉਹਨਾਂ ਦੇ ਰਣਜੀਤ ਸਿੰਘ ਜੀ ਦੇ ਬੇਟੇ ਦੁਲੀਪ ਸਿੰਘ ਜੀ ਨੂੰ ਕ੍ਰਿਸਚਨ ਬਣਾ ਕੇ ਉਹਨਾਂ ਨੂੰ ਭੇਜ ਦਿੱਤਾ ਗਿਆ ਸੀਗਾ। ਉਹ ਤੋਂ ਮਾਤਾ ਜਿੰਦਾ ਨੇ ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਉਹ ਰਾਜ ਵਾਪਸ ਲਿਆ ਦੇ, ਤੇਰੇ ਕੇਸ ਮੈਨੂੰ ਵਾਪਸ ਲਿਆ ਦੇ, ਮੈਂ ਖਾਲਿਸਤਾਨ ਦੁਬਾਰਾ ਚੱਲੂੰਗਾ। ਤੁਸੀਂ ਕਹਿੰਦੇ ਹੋ ਵੀ ਖਾਲਿਸਤਾਨ ਸਾਨੂੰ ਨਹੀਂ ਚਾਹੀਦਾ, ਉਹ ਤਾਂ ਆ ਚੁੱਕਿਆ ਹੈ।
ਦੇਖੋ, ਤੁਸੀਂ ਗੱਲ ਜਿਹੜੀ ਕ੍ਰਿਸਚਨ ਦੀ ਪਹਿਲਾਂ ਗੱਲ ਤੁਹਾਨੂੰ ਪਹਿਲਾਂ ਕ੍ਰਿਸਚਨ ਦੀ ਕਮਿਊਨਿਟੀ ਦਾ ਤੁਹਾਨੂੰ ਗੱਲ ਦੱਸ ਦਿੰਦਾ। ਜਿਹੜੇ ਜਾ ਰਹੇ ਨੇ, ਜਾਂ ਤਾਂ ਤੁਸੀਂ ਆਪਣੇ ਤਰੀਕੇ ਨਾਲ ਪੂਰਾ, ਜਾਂ ਮੈਂ ਕਹਿੰਦਾ ਕਿ ਅਣਖ ਹੋਣੀ ਜ਼ਰੂਰੀ ਆ, ਆਪਣੀ ਅਣਖ ਹੋਣੀ ਬਹੁਤ ਜ਼ਰੂਰੀ ਹੈ ਕਿ ਮੈਂ ਸਿੱਖ ਧਰਮ ਛੱਡ ਕੇ ਮੈਂ ਕ੍ਰਿਸਚਨ ਵੱਲ ਜਾ ਰਿਹਾ। ਜੇ ਜਾ ਰਹੇ ਹੋ ਨਾ, ਤਾਂ ਪਿੱਛੋਂ ਤੁਸੀਂ ਕੌਰ ਦਾ ਸ਼ਬਦ ਉਡਾ ਦਿਓ, ਤੁਸੀਂ ਸਿੰਘ ਦਾ ਸ਼ਬਦ ਉਡਾ ਦਿਓ। ਜੇ ਕੱਟੜਤਾ ਚਾਹੀਦੀ ਤੁਹਾਨੂੰ, ਤੁਸੀਂ ਗੋਂਸਾਲਵਿਸ ਲਾਓ, ਫਰਨਾਂਡਿਸ ਲਾਓ, ਥੋਮਸ ਲਾਓ। ਤੁਸੀਂ ਤਾਂ ਲਾਉਂਦੇ ਨਹੀਂ ਪਏ, ਕਿਉਂਕਿ ਤੁਹਾਨੂੰ ਰਾਖਵੇਂ ਕੋਟੇ ਚਾਹੀਦੇ ਨੇ। ਮੈਂ ਇਸੇ ਚੀਜ਼ ਦੇ ਖਿਲਾਫ ਆ। ਮਜ਼੍ਹਬੀ ਪਰਿਵਾਰ ਦੇ ਜੇ ਲੋਕ ਜਾਂਦੇ ਪਏ ਨੇ ਇੱਕ ਅਣਖ ਦੇ ਨਾਲ, ਕੋਈ ਲੋਕੀ ਲਾਉਂਦੇ ਨੇ, ਅੰਕੁਰ ਨਰੂਲਾ ਤੇ ਬਿਆਨ ਲਾ ਕੇ ਮਤਲਬ 20-20 ਲੱਖ ਰੁਪਈਆ ਦੇ ਕੇ ਧਰਮਾਂਤਰਨ ਕਰਵਾ ਰਹੇ ਨੇ। ਚਲੋ ਮੈਂ ਇਹਦੀ ਨਕਾਰਦਾ, ਮੇਰੇ ਕੋਲ ਕੋਈ ਸਬੂਤ ਹੈ ਨਹੀਂ, ਪਰ ਲੋਕੀ ਗੱਲਾਂ ਕਰਦੇ ਨੇ। ਪਰ ਸੱਚਾਈ ਅੰਗ ਨਰੂਲਾ ਜੀ ਨੂੰ ਇਹ ਵੀ ਮੈਂ ਕਹਿਣਾ ਚਾਹੁੰਦਾ ਕਿ ਜੇ ਕੋਈ ਧਰਮਾਂਤਰਨ ਕਰ ਰਿਹਾ ਤਾਂ ਤੁਸੀਂ ਆਪਣੇ ਨਰੂਲਾ ਸ਼ਬਦ ਤੁਸੀਂ ਕਰ ਲਓ, ਕੋਈ ਤੁਸੀਂ ਸਨਾਤਨੀ ਦੇ ਵਿੱਚ ਆਉਂਦੇ ਹੋ, ਸਨਾਤਨ ਚਾਹੁੰਦੇ ਹੋ। ਜੇ ਕੋਈ ਇੱਕ ਆਪਣਾ ਈਸ਼ਵਰ ਸਿੰਘ ਦਿਓਲ ਹੈ ਤਾਂ ਦਿਓਲ ਕੌਣ ਹੁੰਦੇ ਨੇ? ਹੁਣ ਦਿਓਲ ਕੌਣ ਨੇ? ਉਹ ਤਾਂ ਸਿੱਖ ਫੈਮਿਲੀ ਚੋਂ ਆ ਗਏ। ਹੁਣ ਬਲਜਿੰਦਰ ਸਿੰਘ ਕੌਣ ਹੈ? ਉਹ ਵੀ ਤਾਂ ਇੱਕ ਸਿੱਖ ਫੈਮਿਲੀ ਚੋਂ ਆ ਗਿਆ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਜਾਂ ਤਾਂ ਤੁਸੀਂ ਫਰਨਾਂਡਿਸ ਲਵਾ ਲਓ, ਪਿੱਛੇ ਆਪਣੇ ਸ਼ਬਦ ਉਹ ਲਗਾਓ ਕਿ ਤੁਹਾਡੀ ਇੱਕ ਵੱਖਰੀ ਪਛਾਣ ਹੋਵੇ। ਸਭ ਤੋਂ ਵੱਡੀ ਗੱਲ, 4 ਦਿਨ ਪਹਿਲਾਂ ਇੱਥੇ ਯਾਨੀ ਕਿ ਏਸ਼ੀਆ ਏਸ਼ੀਆ ਬਹੁਤ ਵੱਡਾ, ਤੁਹਾਨੂੰ ਤਾਂ ਪਤਾ ਹੀ ਹੈ ਏਸ਼ੀਆ 'ਚ ਕਿੰਨੇ ਦੇਸ਼ ਆ ਜਾਂਦੇ ਨੇ। ਉਸ ਏਸ਼ੀਆ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਕ੍ਰਿਸਚਨ ਦੀ ਕ੍ਰਿਸਮਸ ਪਾਰਟੀ ਜਿਹੜੀ ਹੋਈ ਹੈ, ਉਹ ਜਲੰਧਰ ਦੇ ਵਿੱਚ ਹੋਈ ਹੈ। ਸਾਡੀ ਗੁਰੂਆਂ ਪੀਰਾਂ ਦੀ ਧਰਤੀ, ਇੱਥੇ ਸ਼ਹੀਦ ਹੋਏ ਲੋਕ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਸਨਾਤਨ ਧਰਮ ਦੇ ਲਈ, ਸਿੱਖਾਂ ਲਈ ਕੁਰਬਾਨੀਆਂ ਦਿੱਤੀਆਂ, ਮੁਸਲਮਾਨਾਂ ਲਈ ਕੁਰਬਾਨੀਆਂ ਦਿੱਤੀਆਂ ਨੇ। ਭਾਈ ਨਬੀ ਖਾਂ, ਭਾਈ ਗਨੀ ਖਾਂ ਕੌਣ ਸੀਗੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਲਈ ਆਪਣੀ ਜਾਨ ਨਿਛਾਵਰ ਕਰਤੀ। ਇਹ ਸੱਚਾਈਆਂ ਨੇ, ਕੋਈ ਇਸ ਟਿੱਪਣੀ ਤੇ ਕੋਈ ਕਰਨਾ ਨਹੀਂ ਚਾਹੁੰਦਾ, ਪਰ ਏਸ਼ੀਆ ਦੀ ਸਭ ਤੋਂ ਵੱਡਾ ਜਿਹੜਾ ਪ੍ਰੋਗਰਾਮ ਕ੍ਰਿਸਮਸ ਪਾਰਟੀ ਦਾ ਆਪਣੇ ਇੱਥੇ ਮਨਾਇਆ ਗਿਆ, ਕਿਉਂਕਿ ਇੱਥੇ ਦੇਖੋ, ਮੈਂ ਤੁਹਾਨੂੰ ਤਾਂ ਵਿਰੋਧ ਤੁਹਾਡੇ ਚੈਨਲ ਮਾਰਨੇ, ਮੈਂ ਬੋਲ ਹੀ ਰਿਹਾ ਹੁਣ ਮੈਂ ਕਰ ਗਿਆ।
ਫਿਰ ਵਿਰੋਧ ਕੀਤਾ ਤੁਸੀਂ? ਨਹੀਂ ਨਹੀਂ, ਤੁਸੀਂ ਉੱਥੇ ਜਾ ਕੇ ਵਿਰੋਧ ਕੀਤਾ ਵੀ ਹਾਂ ਇਹ ਕੀ ਹੋ ਰਿਹਾ?
ਮੈਨੂੰ ਵੀ ਕੱਲ੍ਹ ਹੀ ਲੱਗਿਆ ਪਤਾ, ਮੈਂ ਕਿਉਂਕਿ ਐਡੀ ਵੱਡੀ ਗੱਲ 'ਚ ਮੈਨੂੰ ਦਿਮਾਗ 'ਚ ਮੇਰੇ ਬੜੀ ਕਿ ਵਰਲਡ ਲੈਵਲ ਦੀ ਸਭ ਤੋਂ ਵੱਡੀ ਚਰਚ ਵੀ ਸਾਡੀ ਕਪੂਰਥਲੇ ਬਣਨ ਜਾ ਰਹੀ ਹੈ, ਪੰਜਾਬ 'ਚ ਕਿਉਂ ਬਣ ਰਹੀ ਹੈ? ਬਣੇ ਤਾਂ ਇਹ ਜੇ ਕੋਈ ਸਟੇਟ ਹੈ, ਹੁਣ ਨਿਊਜ਼ੀਲੈਂਡ ਦੇ ਵਿੱਚ ਕਿੱਡੀ ਵੱਡੀ ਹਰਕਤ ਹੋ ਗਈ, ਇੱਥੇ ਰੌਲਾ ਪਾਇਆ ਜੀ ਆ ਸਾਡੀ ਖਾਲਿਸਤਾਨ, ਸਾਡਾ ਖਾਲਿਸਤਾਨ ਰੌਲਾ ਪਾਇਆ ਇਹਨਾਂ ਨੇ। ਜਿਹੜੇ ਕੱਟੜ ਸਿੱਖ ਖਾਲਿਸਤਾਨੀ ਆਪਣੇ ਆਪ ਨੂੰ ਕਹਿੰਦੇ ਆ ਕਿ ਜੇ ਐਡਾ ਵੱਡਾ ਹੋ ਗਿਆ, ਉੱਥੇ ਗੁਰਪੁਰਬ ਮਨਾ ਰਹੇ ਨੇ, ਉੱਥੇ ਮਤਲਬ ਆਪਣੇ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਜਾ ਰਹੇ ਸੀਗੇ, ਤਾਂ ਰੋਕਣ ਵਾਲੇ ਨਿਊਜ਼ੀਲੈਂਡ ਦੇ ਲੋਕ ਅੱਗੇ ਖੜੇ ਹੋ ਗਏ ਸੀਗੇ, ਤਾਂ ਕਿਸੇ ਨੇ ਉਹਦਾ ਵਿਰੋਧ ਨਹੀਂ ਪ੍ਰੋਪਰ ਤਰੀਕੇ ਨਾਲ ਹੋਇਆ। ਉਸ ਚੀਜ਼ ਤੇ ਕਿਸੇ ਨੇ ਗੱਲ ਕਰਨੀ ਨਹੀਂ, ਪਰ ਜੇ ਕੋਈ ਸ਼ਿਵ ਸੈਨਿਕ ਗੱਲ ਕਰ ਦੇਵੇ ਤਾਂ ਇਹ ਟੱਟੀਆਂ ਲੱਗ ਜਾਂਦੀਆਂ ਨੇ। ਕਿਹਨਾਂ ਨੂੰ? ਖਾਲਿਸਤਾਨੀਆਂ ਨੂੰ। ਸਿੱਖਾਂ ਨਾਲ ਦਾ ਪਿਆਰ 24 ਘੰਟੇ ਰਹਿਣਾ ਸਾਡਾ, ਕਿਉਂਕਿ ਅਸੀਂ ਤਾਂ ਗੁਰੂਆਂ ਪੀਰਾਂ ਦੀ ਗੱਲ ਕਰਦੇ ਹਾਂ, ਅਸੀਂ ਭਿੰਡਰਾਂ ਵਾਲੀ ਗੱਲ ਕਰਨੀ ਨਾ ਸਾਨੂੰ ਮਤਲਬ ਹੈ। ਜਿਹੜਾ ਮਾਰ ਹੀ ਦਿੱਤਾ ਇੱਕ ਸਿਪਾਹੀ ਨੇ, ਮੈਂ ਉਹਦੀ ਗੱਲ ਕਿਉਂ ਕਰਾਂ ਬਾਰ-ਬਾਰ, ਨਾ ਮੈਨੂੰ ਮਤਲਬ ਹੈ।
ਨਹੀਂ, ਮੇਰਾ ਸਵਾਲ ਔਰ ਆਖਰੀ ਸਵਾਲ ਹੈ ਤੁਹਾਡੇ ਤੋਂ, ਸਮਾਂ ਦੀ ਬੜੀ ਪਾਬੰਦੀ ਹੈ, ਕਿ ਸ਼ਿਵ ਸੈਨਾ ਨੇ ਕਦੇ ਇਸ ਗੱਲ ਪਿੱਛੇ ਮੈਮੋਰੈਂਡਮ ਦਿੱਤਾ ਹੈ ਕਿ ਕੋਈ ਫਲਾਣੇ ਧਰਮ ਦਾ ਬੰਦਾ ਫਲਾਣੇ ਧਰਮ ਦੇ ਵਿੱਚ ਜਾ ਰਿਹਾ ਹੈ, ਉਹ ਧਰਮ ਇਦਾਂ ਦਾ ਹੈ ਕਿ ਸਾਡੇ ਹੀ ਇਤਿਹਾਸ ਤੋਂ ਸਾਨੂੰ ਵਾਂਝੇ ਕਰ ਦਿੰਦਾ ਹੈ, ਚਾਹੇ ਉਹ ਸਨਾਤਨ ਧਰਮ ਹੈ, ਚਾਹੇ ਉਹ ਸਿੱਖ ਧਰਮ ਹੈ, ਸਿੱਖ ਧਰਮ ਦੇ ਵਿੱਚ ਵੱਖ-ਵੱਖ ਜਾਤਾਂ ਨੇ, ਵੱਖ-ਵੱਖ ਧਰਮ ਨੇ। ਹੁਣ ਤੁਸੀਂ ਇਹ ਗੱਲ ਦੱਸੋ, ਸ਼ਿਵ ਸੈਨਾ, ਆਖਰੀ ਸਵਾਲ ਹੈ ਤੁਹਾਡੇ ਤੋਂ ਇਹ, ਉਸ ਤੋਂ ਬਾਅਦ ਮੈਂ ਤੁਹਾਡੇ ਤੋਂ ਅਲਵਿਦਾ ਲੈ ਲੂੰਗਾ, ਕਿ ਕਦੇ ਸ਼ਿਵ ਸੈਨਾ ਨੇ ਮੈਮੋਰੈਂਡਮ ਦਿੱਤਾ ਜਾਂ ਕਿ ਸਾਨੂੰ ਇਹਨਾਂ ਮੁੱਦਿਆਂ ਤੋਂ ਹਟ ਕੇ ਆਹ ਮੁੱਦੇ ਬਹੁਤ ਜ਼ਰੂਰੀ ਨੇ ਜੋ ਕਿ ਸਾਡੀ ਹੋਂਦ ਦਾ ਮੁੱਦਾ ਹੈ, ਕਦੇ ਹੈ ਕੋਈ ਇੱਦਾਂ ਦਾ ਮੈਮੋਰੈਂਡਮ ਤੁਸੀਂ ਆਪਣੀ ਲਾਈਫ 'ਚ ਦਿੱਤਾ ਹੈ?
ਦੇਖੋ, ਸੱਚਾਈ ਆ, ਸੰਨ 2016 ਦੇ ਵਿੱਚ ਮੈਂ ਆਪਣੇ ਵੱਲੋਂ ਸ਼੍ਰੀ ਹਿੰਦੂ ਤਖਤ ਦੇ ਵੱਲੋਂ, ਜਦੋਂ ਮੈਂ ਕਾਲੀ ਮਾਤਾ ਪਟਿਆਲਾ ਸ਼੍ਰੀ ਅਨੰਤ ਵੀ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਜੀ ਨਾਲ ਚੱਲਦਾ ਸੀ, ਮੈਂ ਉਸ ਵਕਤ ਜਿਨ੍ਹਾਂ ਦੀ ਇਸ ਬ੍ਰਹਮਲੀਨ ਹੋ ਚੁੱਕੇ ਨੇ ਉਹ, ਤੇ ਮੈਂ ਉਹਨਾਂ ਚੱਲਦਾ ਸੀਗਾ ਬਕਾਇਦਾ। ਮੈਂ ਡੀਸੀ ਸਾਹਿਬ ਨੂੰ ਅਸੀਂ ਆਪਣੇ ਵੱਲੋਂ ਮੈਮੋਰੈਂਡਮ ਦੇ ਕੇ ਆਏ ਸੀਗੇ ਕਿ ਇਸ ਚੀਜ਼ ਨੂੰ ਇੱਕ ਰੋਕ ਲਗਾਈ ਜਾਵੇ, ਕਿਉਂਕਿ ਘਰਾਂ ਘਰਾਂ ਦੇ ਵਿੱਚ ਰੌਲਾ ਪਾਇਆ ਕ੍ਰਿਸਚਨ ਕਮਿਊਨਿਟੀ ਬਣ ਬਣ ਕੇ ਕਿ ਯਾਨੀ ਕਿ ਇਹ ਕੀ ਕਰਦੇ ਨੇ, ਜਿੱਦਾਂ ਪੰਜਾਬ ਦੇ ਵਿੱਚ ਕਹਿੰਦੇ ਨੇ ਕਿ ਚੌਂਕੀਆਂ ਲੱਗਦੀਆਂ ਨੇ, ਸਵਾਰੀਆਂ ਆਉਂਦੀਆਂ ਨੇ ਬਾਬਿਆਂ ਦੀਆਂ, ਤਾਂ ਇਹਨਾਂ ਦੇ ਵਿੱਚ ਵੀ ਯਸ਼ੂ ਮਸੀਹ ਵਾਲੇ ਪਾਸੇ ਵੀ ਕਹਿੰਦੇ ਸਵਾਰੀਆਂ ਆਉਂਦੀਆਂ ਨੇ। ਮੈਂ ਆਪਣੀ ਅੱਖੀ ਸਪੈਸ਼ਲ ਕਿਸੇ ਘਰੇ ਜਾ ਕੇ ਦੇਖਿਆ ਸੀਗਾ ਕਿ ਫੋਟੋਆਂ ਨੂੰ ਚੱਕ ਚੱਕ ਕੇ, ਭੋਲੇਨਾਥ ਦੀ ਫੋਟੋ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਨੂੰ ਚੱਕ ਕੇ ਬਾਹਰ ਮਾਰਿਆ। ਫਿਰ ਅਸੀਂ ਫੈਂਟਾ ਵੀ ਚਾੜਿਆ ਸੀਗਾ, ਫੈਂਟਾ ਮੇਰੇ ਵੱਲ ਚੜਿਆ ਬਕਾਇਦਾ, ਮੇਰੇ ਤੇ ਪਰਚਾ ਵੀ ਦਰਜ ਹੋਇਆ। ਇਹਦੀ ਕੋਈ ਦੋ ਰਾਏ ਨਹੀਂ, ਜੋ ਸੱਚਾਈ ਆ, ਜਿਹਨੇ ਕੁਝ ਕਰਨਾ ਆ ਤਾਂ ਮੈਨੂੰ ਦੱਸਣ ਦੀ ਲੋੜ ਨਹੀਂ ਹੈ। ਚਲੋ ਤੁਸੀਂ ਪੁੱਛਿਆ ਤਾਂ ਮੈਂ ਤੁਹਾਨੂੰ ਸੰਨ 2016 ਦਾ ਤੁਹਾਨੂੰ ਮੈਂ ਡਿਟੇਲ ਤੋਂ ਤੁਹਾਨੂੰ ਹਰ ਚੀਜ਼ ਮੈਂ ਤੁਹਾਨੂੰ ਦੇ ਦੂੰਗਾ ਕਿ ਜੋ ਕਿ ਸੱਚਾਈ ਹੈ। ਪਰ ਫਿਰ ਵੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਸਾਡਾ ਕਿਸੇ ਨਾਲ ਵਿਰੋਧ ਨਹੀਂ।
ਕ੍ਰਿਸਚੀਅਨ ਕਮਿਊਨਿਟੀ ਆਪਣਾ ਜੋ ਕੰਮ ਕਰਦੀ ਸੋ ਕਰੇ, ਪਰ ਜੇ ਕਰੇ ਆਪਣੇ ਤਰੀਕੇ ਦੇ ਨਾਲ। ਜੇ ਇੰਨੇ ਬੰਦੇ ਜਾ ਰਹੇ ਨੇ, ਪਾਸਟਰ ਅੰਕੁਰ ਨਰੂਲਾ ਇਹ ਸ਼ਬਦ ਇੱਕ ਸਨਾਤਨ ਦਾ ਨਾਮ ਹੈ, ਮੈਂ ਕਹਿੰਦਾ ਬਦਲ ਕੇ ਕੋਈ ਫਰਨਾਂਡੀਸ ਜਾਂ ਗੁੰਸਾਲਵਿਸ ਲਗਾ ਲਵੇ, ਮੈਂ ਫਿਰ ਕੋਈ ਦੋ ਰਾਏ ਨਹੀਂ, ਕਿਉਂਕਿ ਅਸੀਂ ਤਾਂ ਇਹੀ ਚਾਹੁੰਦੇ ਹਾਂ। ਦੂਸਰੇ ਪਾਸੇ ਜੇ ਇਹੀ ਬੰਦੇ ਸਾਡੇ ਧਰਮ ਦਾ ਪ੍ਰਸ਼ਾਦ ਨਹੀਂ ਖਾਂਦੇ, ਗੁਰਦੁਆਰੇ ਦਾ ਕੜਾਹ ਪ੍ਰਸ਼ਾਦ ਨਹੀਂ ਖਾਣਗੇ, ਸਾਡੇ ਪੂੜੀ ਛੋਲੇ ਨਹੀਂ ਖਾਣਗੇ, ਜੇ ਸਾਡੇ ਨਾਲ ਖਾਣਾ ਨਹੀਂ ਵਿਤਕਰਾ ਇੰਨਾ ਕੀਤਾ ਹੋਇਆ, ਠੀਕ ਹੈ ਮੈਂ ਮੰਨਦਾ ਕਿ ਸਿੱਖਾਂ ਵਿੱਚ ਵੀ ਦੋ ਦੋ ਬਾਟੇ, ਦੋ ਦੋ ਸ਼ਮਸ਼ਾਨ ਘਾਟ ਬਣੇ ਹੋਏ ਨੇ, ਦੋ ਦੋ ਗੁਰਦੁਆਰੇ ਨੇ, ਇਹ ਸਾਡੇ ਸਨਾਤਨ ਧਰਮ ਦਾ ਪ੍ਰਤੀਕ ਹੈ। ਸਾਡੇ ਸਨਾਤਨ ਧਰਮ ਦੇ ਵਿੱਚ ਵੀ ਜਾਤਾਂ ਪਾਤਾਂ ਧਰਮ ਬਹੁਤ ਨੇ, ਕਈਆਂ ਨੇ ਮਤਲਬ ਬ੍ਰਾਹਮਣ ਨੇ, ਉਹ ਟੀਚਰ ਨੇ ਅੱਜ ਦੇ ਟਾਈਮ 'ਚ ਜਿਹਨੂੰ ਗੁਰੂ ਕਿਹਾ ਜਾਂਦਾ ਹੈ। ਛੱਤਰੀ ਸਮਾਜ ਅੱਜ ਦੇ ਟਾਈਮ ਦੇ ਵਿੱਚ ਆਰਮੀ ਬਣੀ ਹੋਈ ਹੈ, ਚਾਹੇ ਅਸੀਂ ਪੁਰਾਣੇ ਜ਼ਮਾਨੇ 'ਚ ਮੇਰੇ ਪੂਰਵਜ ਸੀਗੇ। ਵੈਸ਼ੇ ਜੋ ਸੇ ਅੱਜ ਕੱਲ੍ਹ ਵੈਸ਼ੇ ਜਿਹੜਾ ਵਾ OBC card Narendra Modi ji ਅੱਜ ਪ੍ਰਧਾਨ ਮੰਤਰੀ ਬਣੇ ਹੋਏ ਨੇ, ਠੀਕ ਹੈ, ਉਹ ਤਾਂ ਨਹੀਂ ਮਤਲਬ ਬ੍ਰਾਹਮਣ ਜਾਂ ਰਾਜਪੂਤ ਨੇ, ਪਰ ਕੋਸਿਆ ਕਿਹਨਾਂ ਨੂੰ ਜਾਂਦਾ? ਬ੍ਰਾਹਮਣ ਤੇ ਰਾਜਪੂਤਾਂ ਨੂੰ ਕੋਸਿਆ ਜਾਂਦਾ। ਸੱਚਾਈ ਤਾਂ ਇਹ ਹੈ ਨਾ ਕਿ OBC category ਅੱਜ ਪ੍ਰਧਾਨ ਮੰਤਰੀ ਬਣਿਆ ਆ, ਉਹਨੂੰ ਕੋਈ ਦੇਖੇਗਾ ਨਹੀਂ। ਅੱਜ ਕੱਲ੍ਹ ਕੋਈ ਉੱਪਰਲਾ ਨੀਵਾਂ ਲੈਵਲ ਨਹੀਂ ਹੈ, ਜੋ ਸੱਚਾਈ ਆ ਉਹ ਵਰਨ ਹੁੰਦੇ ਸੀਗੇ, ਵਰਨ ਦੇ ਅਕੋਰਡਿੰਗ ਸਾਰਾ ਸਿਸਟਮ ਚੱਲਦਾ ਆ। ਪਰ ਕ੍ਰਿਸਚੀਅਨ ਕਮਿਊਨਿਟੀ ਦੇ ਵਿੱਚ ਜੋ ਚੀਜ਼ ਹੋ ਰਹੀ ਹੈ ਲਗਾਤਾਰ, ਮੈਂ ਤਾਂ ਇਹ ਸੋਚ ਰਿਹਾ ਕਿ ਐਡੀ ਵੱਡੀ ਜਿਹੜੀ ਏਸ਼ੀਆ ਦੀ ਸਭ ਤੋਂ ਵੱਡਾ ਕ੍ਰਿਸਮਸ ਪਾਰਟੀ ਇੱਥੇ ਮਨਾਈ ਜਾ ਰਹੀ, ਉਹ ਤੋਂ ਸਭ ਤੋਂ ਵੱਡੀ ਗੱਲ ਮੈਨੂੰ ਦੁੱਖ ਇਸ ਚੀਜ਼ ਦਾ ਆ ਕਿ ਸਨਾਤਨੀ ਤਿਲਕ ਲਾ ਕੇ ਤਾਂ ਜਾਏਗਾ ਨਹੀਂ ਉੱਥੇ, ਜੋ ਸੱਚਾਈ ਹੈ, ਪਰ ਪਗੜੀਧਾਰੀ ਬੰਦੇ ਜ਼ਰੂਰ ਜਾ ਰਹੇ ਆ, ਲਾਲ ਲਾਲ ਪੱਗਾਂ ਬੰਨ੍ਹ ਕੇ ਆਪਣੇ ਆਪ ਨੂੰ ਉੱਥੇ ਦਿਖਾ ਰਹੇ ਨੇ ਕਿ ਅਸੀਂ ਤਾਂ ਯਿਸੂ ਮਸੀਹ ਦੇ, ਅਸੀਂ ਮਤਲਬ ਉਹਨਾਂ ਨੂੰ ਮੰਨਦੇ ਹਾਂ ਤੇ ਸਾਡੇ ਉਹੀ ਨੇ। ਤੇ ਗੁਰੂਆਂ ਨੇ ਜਿਹੜੀ ਕੁਰਬਾਨੀ ਤੁਹਾਡੇ ਲਈ ਦਿੱਤੀ ਆ, ਤੁਸੀਂ ਅੱਗੇ ਤੋਂ ਅੱਗੇ ਤੁਸੀਂ ਆਏ ਹੋ ਨਾ, ਉਹਨਾਂ ਲਈ ਕੁਰਬਾਨੀ ਦੇਣ ਵਾਲੇ ਤੁਹਾਡੇ ਲਈ ਬੈਠੇ, ਤੁਹਾਡੇ ਬੱਚੇ ਅੱਜ ਜੀਵਤ ਨੇ, ਕੌਣ ਨੇ? ਜਾਂ ਤਾਂ ਤੁਸੀਂ ਆਪਣਾ ਨਾਂ ਹੀ ਬਦਲ ਲਓ, ਨਾਮ ਹੀ ਬਦਲ ਲਓ, ਕੇਸ ਕਟਵਾ ਲਓ, ਨਾਮ ਬਦਲ ਲਓ, ਫਿਰ ਕੋਈ ਚੱਕਰ ਨਹੀਂ, ਜੋ ਕਰਨਾ ਕਰੋ। ਧਰਮਾਂਤਰਨ ਦਾ 30 ਲੱਖ ਬੰਦਾ ਛੱਡੋ, 3 ਕਰੋੜ ਵੀ ਹੋ ਜਾਵੇ, ਕੋਈ ਦਿੱਕਤ ਨਹੀਂ ਹੈ ਜੀ।
ਅੱਛਾ, ਆਖਰੀ ਇੱਕ ਹੋਰ ਸਵਾਲ ਮੇਰੇ ਜ਼ਿਹਨ ਦੇ ਵਿੱਚ ਆ ਗਿਆ ਕਿ ਇੱਕ ਸਾਡੇ ਦਰਸ਼ਕ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਪੁੱਛਦੇ ਕਿ ਤੁਹਾਨੂੰ ਸਵਾਲ ਪੁੱਛੋ ਕਿ ਇੱਕ ਸਨਾਤਨ ਇੱਕ ਕੁੜੀ ਸੀ ਕਿ ਮੁੰਡਾ ਸੀ, ਮੈਨੂੰ ਪ੍ਰੋਪਰ ਨਹੀਂ ਧਿਆਨ ਆ ਰਿਹਾ, ਬੰਗਲਾਦੇਸ਼ ਦੇ ਵਿੱਚ ਉਹਨੂੰ ਜਿੰਦਾ ਜਲਾ ਦਿੱਤਾ ਗਿਆ। ਇਹਦੇ ਬਾਰੇ ਤੁਹਾਡੀ ਕੀ ਮਤਲਬ ਸੋਚ ਕਹਿੰਦੀ ਹੈ?
ਦੇਖੋ, ਜੋ ਬੰਗਲਾਦੇਸ਼ ਦੇ ਵਿੱਚ ਹਰਕਤ ਇਸ ਟਾਈਮ 'ਤੇ ਹੋ ਰਹੀ ਹੈ, ਅਸਲ ਦੇ ਵਿੱਚ ਗ੍ਰਹਿ ਯੁੱਧ ਕਹਿ ਦਿੰਦੇ ਆ ਕਿ ਗ੍ਰਹਿ ਯੁੱਧ ਜਦੋਂ ਛਿੜ ਜਾਂਦਾ ਦੇਸ਼ ਦੇ ਵਿੱਚ, ਸਾਡੇ ਛਿੜ ਜਾਏ ਤਾਂ ਉਸ ਵਕਤ ਹਿੰਦੂ ਮੁਸਲਮਾਨ, ਹਿੰਦੂ ਸਿੱਖ ਦਾ ਵਿਵਾਦ ਬਣ ਜਾਂਦਾ ਆ। ਆਰਮੀ ਦਾ ਕੰਟਰੋਲ ਨਹੀਂ ਹੋਇਆ, ਜਾਂ ਲਾ ਲਓ ਪ੍ਰਧਾਨ ਮੰਤਰੀ ਨੂੰ ਉੱਥੋਂ ਦੀ ਜੰਗ ਸੀਗੀ ਜਿਹੜੀ ਲੇਡੀ ਸੀ ਉਹ ਚਲੇ ਇੱਧਰ ਇੰਡੀਆ 'ਚ ਆ ਗਈ, ਉਹਨੂੰ ਫਾਂਸੀ ਦੀ ਸਜ਼ਾ ਕਰਾਰ ਦਿੱਤੀ ਗਈ ਹੈ। ਅੱਜ ਇੰਡੀਆ 'ਚ ਬੈਠੀ ਹੋਈ ਇਸ ਟਾਈਮ ਵੀ ਉਹ। ਪਰ ਜਿਹੜੀ ਉਹਦੇ ਨਾਲ ਬੰਦੇ ਨਾਲ ਹਰਕਤ ਹੋਈ ਹੈ, ਜਿਹੜਾ ਪਹਿਲਾਂ ਮਾਰਿਆ ਗਿਆ ਸ਼ਖਸ, ਉਹ ਇੱਕ ਨੇਤਾ ਸੀਗਾ, ਨੇਤਾ ਨੂੰ ਮਾਰਿਆ ਗਿਆ ਵਾ। ਚਲੋ ਇੰਟੈਲੀਜੈਂਸ ਰਿਪੋਰਟਾਂ ਕਹਿੰਦੀਆਂ ਨੇ ਕਿ ਇਹਨਾਂ ਨੇ ਆਪਣਾ ਬੰਦਾ ਆਪ ਮਰਵਾਇਆ, ਪਲੱਸ ਜਿਹੜਾ ਉਹਦਾ ਸਾਥੀ ਸੀਗਾ ਹੁਣ ਉਹ ਵਾਲਮੀਕੀ ਕਾਸਟ ਤੋਂ ਸੀਗਾ ਕਹਿੰਦੇ। ਤੇ ਸਾਡੇ ਬਹੁਤ ਵੱਡੇ ਕਹਿੰਦੇ ਨੇ ਕਿ ਯਾਨੀ ਕਿ ਜੈ ਭੀਮ ਜੈ ਮੀਮ ਦਾ ਨਾਰਾ ਉੱਤਰ ਪ੍ਰਦੇਸ਼ ਤੇ ਪੱਛਮ ਬੰਗਾਲ ਵਾਲੇ ਪਾਸੇ ਬਹੁਤ ਜ਼ਿਆਦਾ ਚੱਲਦਾ ਆ ਕਿ ਸਾਡੇ ਮਤਲਬ ਉੱਚੀਆਂ ਕਾਸਟਾਂ ਵਾਲੇ ਸਾਨੂੰ ਬੁਲਾਉਂਦੇ ਨਹੀਂ। ਮੈਂ ਮੰਨਦਾ ਉਸ ਵਕਤ ਪੁਰਾਣੇ ਜ਼ਮਾਨੇ 'ਚ ਕੁਝ ਹਰਕਤਾਂ ਹੋਈਆਂ ਸੀਗੀਆਂ, ਪਰ ਅੱਜ ਦੇ ਟਾਈਮ 'ਚ ਅਸੀਂ ਸਾਰੇ ਇਕੱਠੇ ਹਾਂ। ਸਰਦਾਰ ਵੱਲਭ ਭਾਈ ਪਟੇਲ ਦੇ ਅਕੋਰਡਿੰਗ ਜੇ ਅਸੀਂ ਗੱਲ ਕਰ ਲਈਏ ਕਿ 565 ਰਿਆਸਤਾਂ ਦੇਤੀਆਂ, ਪਰ ਫਿਰ ਵੀ ਮੈਂ ਗੱਲ ਕਰਦਾ ਕਿ ਜਿਹੜਾ ਬੰਦੇ ਨੂੰ ਮਾਰਿਆ ਗਿਆ, ਸਾੜਿਆ ਗਿਆ, ਨਿਰਮਮ ਹੱਤਿਆ ਕੀਤੀ ਗਈ ਹੈ, ਉਹਦਾ ਕਸੂਰ ਕੀ ਸੀ ਉਸ ਬੰਦੇ ਦਾ ਕਿ ਪ੍ਰਸ਼ਾਸਨ ਨੂੰ ਮਤਲਬ ਇੰਨਾ ਕਿੰਨਾ ਕੁ ਧੱਕਾ ਹੋ ਗਿਆ ਕਿ ਗੋਲੀਆਂ ਕਿਉਂ ਨਹੀਂ ਚਲਾਈਆਂ?
ਇਹ ਸਿਰਫ ਇੱਕ ਦਿਖਾਵਾ ਵੀ ਹੋ ਸਕਦਾ ਆ, ਮਾਰ ਕੇ ਹਿੰਦੂ ਮੁਸਲਮਾਨ ਦਾ ਵਿਵਾਦ ਵੀ ਪੈਦਾ ਹੋ ਸਕਦਾ ਆ, ਕਿਉਂਕਿ ਮੈਂ ਚਾਹੁੰਦਾ ਕਿ ਹਿੰਦੂ ਮੁਸਲਮਾਨ ਦਾ ਰੌਲਾ ਨਹੀਂ ਹੈ ਜੇ ਦੇਖਿਆ ਜਾਵੇ ਤਾਂ, ਕਿਉਂਕਿ ਮੈਂ ਡਾਕਟਰ ਜ਼ਾਕਿਰ ਨਾਇਕ ਤੋਂ ਲੈ ਕੇ ਮੈਂ ਕਾਫੀ ਕਿਤਾਬਾਂ ਪੜ੍ਹੀਆਂ ਹੋਈਆਂ ਨੇ, ਕਿਤੇ ਨਾ ਕਿਤੇ ਕੋਈ ਸੱਚ, ਕਿਤੇ ਨਾ ਕਿਤੇ ਕੁਛ ਨਾ ਕੁਛ ਝੂਠ ਹੁੰਦਾ ਆ। ਗਊਆਂ ਵੇਲੇ ਜਦੋਂ ਕਤਲ ਹੋ ਜਾਂਦਾ ਕਿਸੇ ਬੰਦੇ ਦਾ ਤਾਂ ਠੀਕ ਹੈ, ਜਦੋਂ ਬੰਦੇ ਫੜੇ ਜਾਂਦੇ ਆ ਤਾਂ ਉਹ ਸਾਡੇ ਜ਼ਿਆਦਾ ਹਿੰਦੂ ਨਿਕਲਦੇ ਨੇ, ਜੇ ਮੁਸਲਮਾਨ ਫੜੇ ਜਾਂਦਾ ਕਹਿੰਦੇ ਕਤਲ ਕਰ ਦਿਓ ਇਹਦਾ। ਤਾਂ ਸਰ ਤਨ ਸਰ ਜੁਦਾ ਦੀ ਗੱਲਾਂ ਕਰ ਦਈਏ, ਜਦੋਂ ਕੋਈ ਉਗਰਵਾਦੀ ਦੀ ਗੱਲ ਕਰ ਲੈਂਦੇ ਆ, ਹੁਣ ਜੇ ਆਪਾਂ ਦੂਜੇ ਪਾਸੇ ਆਉਂਦੇ ਆ ਤਾਂ ਜ਼ਿਆਦਾ ਉਗਰਵਾਦੀ ਚਲੋ ਮੁਸਲਮਾਨ ਕਿਉਂ ਹੁੰਦੇ ਨੇ? ਜੇ ਮੁਸਲਮਾਨ ਕੋਈ ਬੰਦਾ ਆ ਜਾਂਦਾ ਹੈ ਉਗਰਵਾਦੀ ਤਾਂ ਫਿਰ ਜੇ ਕਹਿੰਦੇ ਨੇ ਕਿ ਸਾਡੇ ਤਾਂ ਧਰਮ ਚੋਂ ਕੱਢਤਾ ਉਹਨੂੰ ਬਾਹਰ, ਤਾਂ ਫਿਰ ਉਹਨੂੰ ਦਬਾਓ ਬਣਾ, ਇਹ ਵੀ ਇੱਕ ਚੀਜ਼ ਹੈ। ਮੈਂ ਕਹਿੰਦਾ ਕਿ ਜੋ ਉੱਥੇ ਹੱਤਿਆ ਹੋਈ ਹੈ ਬੰਗਲਾਦੇਸ਼ ਦੇ ਵਿੱਚ, ਸੱਚਾਈ ਹੈ ਕਿ ਇਹਨੂੰ ਰੋਕ ਲੱਗਣੀ ਚਾਹੀਦੀ ਹੈ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇੰਡੀਆ ਅਤੇ ਬੰਗਲਾਦੇਸ਼ ਦਾ ਯੁੱਧ ਹੋਣਾ ਹੀ ਹੋਣਾ ਆ, ਕਿਉਂਕਿ ਹਿੰਦੂ ਮੁਸਲਮਾਨ ਦਾ ਵਿਵਾਦ ਹੌਲੀ ਹੌਲੀ ਬੰਗਾਲ ਤੋਂ ਪਹੁੰਚਦਾ ਪਹੁੰਚਦਾ ਯੂਪੀ ਵਾਲੇ ਪਾਸੇ ਤੇ ਬਿਹਾਰ ਵਾਲੇ ਪਾਸੇ ਆ ਚੁੱਕਾ ਹੋਇਆ।
ਜੀ, ਬਹੁਤ ਬਹੁਤ ਧੰਨਵਾਦ ਠਾਕੁਰ ਸਾਹਿਬ। ਤਾਂ ਦੋਸਤੋ, ਹੇਮੰਤ ਪ੍ਰਤਾਪ ਠਾਕੁਰ ਜੀ ਦੀ ਇਹ ਤੁਹਾਨੂੰ ਇੰਟਰਵਿਊ ਕਿੱਦਾਂ ਦੀ ਲੱਗੀ? ਕੀ ਸੋਚ ਹੈ ਤੁਹਾਡੀ ਇਸ ਇੰਟਰਵਿਊ ਦੇ ਪਿੱਛੇ? ਕੀ ਮਾਨਸਿਕਤਾ ਹੈ ਇਹਨਾਂ ਦੇ ਸ਼ਬਦਾਂ ਦੇ ਪਿੱਛੇ? ਕਿ ਜਿਹੜੀਆਂ ਗੱਲਾਂ ਇੰਟਰਵਿਊ ਦੇ ਦੌਰਾਨ ਹੋਈਆਂ, ਉਹ ਗੱਲਾਂ ਕਿਤੇ ਨਾ ਕਿਤੇ ਲੋਕਾਂ ਦੇ ਦਿਲ ਔਰ ਦਿਮਾਗ ਦੇ ਵਿੱਚ ਇਦਾਂ ਘਰ ਕਰ ਗਈਆਂ ਕਿ ਬਹੁਤ ਜ਼ਿਆਦਾ ਡੀਪ ਇੱਕ ਐਟੋਮਿਕ ਬਲਾਸਟ ਵੀ ਹੋ ਸਕਦਾ ਹੈ ਇਹਨਾਂ ਗੱਲਾਂ ਦੇ ਪਿੱਛੇ। ਇਹ ਸੰਪਰਦਾਇਕ ਗੱਲਾਂ ਵੀ ਹੋ ਜਾਂਦੀਆਂ ਨੇ, ਕੋਈ ਧਰਮ ਕਿਹਨੂੰ ਅਪਣਾ ਰਿਹਾ ਹੈ ਔਰ ਕਿਹੜੀ ਗੱਲ ਨੂੰ ਕਿਸੇ ਨੂੰ ਤਕਲੀਫ ਕੀ ਹੈ ਕਿਸੇ ਧਰਮ ਦੇ ਵਿੱਚ ਜਾਣ ਦੀ, ਨਹੀਂ ਤਕਲੀਫ ਹੈਗੀਆਂ, ਪਰ ਕਿਤੇ ਨਾ ਕਿਤੇ ਸ਼ਹਾਦਤ ਵੀ ਕਿਤੇ ਨਾ ਕਿਤੇ ਮਾਇਨੇ ਰੱਖਦੀ ਹੈ। ਪੰਜਾਬ ਦੀ ਸ਼ਹਾਦਤ ਵੀ ਹਿੰਦੁਸਤਾਨ ਦੀ ਮਾਇਨੇ ਰੱਖਦੀ ਹੈ ਕਿ ਸ਼ਹਾਦੀ ਜਿਹੜੀ ਸ਼ਹਾਦਤਾਂ ਲਈਆਂ ਗਈਆਂ ਗੁਰੂ ਪੀਰਾਂ ਨੇ, ਬਹੁਤ ਵੱਡੇ ਵੀਰ ਸੂਰਮੇ ਆਏ, ਬਹੁਤ ਕੁਝ ਹੋਇਆ, ਪਰ ਕੀ ਕਿੱਥੇ ਆਪਾਂ ਤੁਰ ਕਿੱਥੇ ਰਹੇ ਹਾਂ? ਇਹ ਰਾਏ ਆਪਣੀ ਕਮੈਂਟਾਂ 'ਚ ਜ਼ਰੂਰ ਦੱਸਣਾ, ਕਿਉਂਕਿ ਸਾਨੂੰ ਪਤਾ ਲੱਗ ਸਕੇ ਕਿ ਲੋਕ ਚਾਹੁੰਦੇ ਕੀ ਹੈ, ਲੋਕਾਂ ਨੂੰ ਇਹ ਗੱਲ ਦੀ ਸੱਚਾਈ ਪਤਾ ਹੈ ਜਾਂ ਨਹੀਂ ਪਤਾ, ਆਪਾਂ ਕਿੰਨਾ ਕੁ ਜ਼ਿਆਦਾ ਮਾਡਰਨ ਸਾਇੰਸ ਦੇ ਵਿੱਚ ਬਿਲੀਵ ਕਰਦੇ ਹਾਂ ਔਰ ਮਾਡਰਨ ਸਾਇੰਸ ਸੰਨ 2025 ਦੇ ਵਿੱਚ ਆਪਾਂ ਜੀ ਰਹੇ ਹਾਂ ਔਰ ਕ੍ਰਿਸਮਸ ਟਰੀ ਹਰ ਜਗ੍ਹਾ ਨਜ਼ਰ ਆ ਰਹੇ ਨੇ, ਪਰ ਬਹਰਹਾਲ ਇੱਥੇ ਚਾਰ ਸਾਹਿਬਜ਼ਾਦਿਆਂ ਦੀ ਜਿਹੜੀ ਸਾਨੂੰ ਪ੍ਰਤਿਮਾ, ਸਾਨੂੰ ਫੋਟੋ, ਉਹਨਾਂ ਦਾ ਸਤਿਕਾਰ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ। ਸ਼ਰਮ ਆਣੀ ਚਾਹੀਦੀ ਹੈ ਉਹਨਾਂ ਲੋਕਾਂ ਨੂੰ ਕਿ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਆਪਾਂ ਡਿਨਾਈ ਕਰਕੇ ਆਪਾਂ ਉਹਨੂੰ ਗਰਦਾਨ ਕੇ ਔਰ ਇਹਨਾਂ ਚੀਜ਼ਾਂ ਵੱਲ ਤੁਰ ਪਏ ਆ। ਛੋਟੀ ਡਰੈਸਸ ਪਾਉਂਦੇ ਆ ਰੈੱਡ ਕਲਰ ਦੀ, ਕੁੜੀਆਂ ਬਹੁਤ ਸੋਹਣੀਆਂ ਬਣ ਕੇ ਆਉਂਦੀ ਹੈ, ਬੰਦੇ ਬਹੁਤ ਸੋਹਣੇ ਬਣ ਕੇ ਆਉਂਦੇ ਆ, ਬੱਚੇ ਤਿਆਰ ਹੁੰਦੇ ਆ, ਸੈਂਟਾ ਆਉਂਦੇ ਆ, ਸੈਂਟਾ ਗਿਫਟ ਦਿੰਦੇ ਆ, ਬੱਚਿਆਂ ਨੂੰ ਉਹ ਪਸੰਦ ਹੈ, ਪਰ ਕਿਸੇ ਨੂੰ ਇਹ ਚੀਜ਼ ਕੋਈ ਲਾਈਕ ਨਹੀਂ ਕਰਦਾ। ਉੱਥੇ ਸੱਚਾ ਸਿੰਘ ਹੀ ਜਾਊਗਾ ਕਿ ਜਿੱਥੇ ਚਾਰ ਸਾਹਿਬਜ਼ਾਦਿਆਂ ਦੀ ਜਿਹੜੀ ਹੈ ਮਰਿਆਦਾ ਰੱਖੀ ਜਾਂਦੀ ਹੋਵੇ। ਦੋਸਤੋ, ਤੁਸੀਂ ਆਪਣੀ ਰਾਏ ਕਮੈਂਟਾਂ 'ਚ ਦੱਸਣਾ ਨਾ ਭੁੱਲਣਾ, ਕਿਉਂਕਿ ਤੁਹਾਡੇ ਕਮੈਂਟ ਸਾਡੇ ਲਈ ਬੜੇ ਮਹੱਤਵਪੂਰਨ ਹੁੰਦੇ ਨੇ। ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਦਰਸ਼ਕ ਸਾਡੇ ਤੋਂ ਕੀ ਚਾਹੁੰਦੇ ਹੈ ਔਰ ਕੀ ਕੁਝ ਦੇਖਣਾ ਪਸੰਦ ਕਰਦੇ। ਇੰਟਰਵਿਊ ਬਾਰੇ ਤੁਸੀਂ ਜ਼ਰੂਰ ਦੱਸਣਾ। ਤੁਸੀਂ ਜੁੜੇ ਰਹੋ Nirpakh Post ਪੰਜਾਬੀ ਨਾਲ ਤੇ ਮੈਂ ਆਕਾਸ਼।